ਤਖਤ ਦਾ ਪ੍ਰਬੰਧ ਦੀ ਕ੍ਰੈਡੀਬਿਲਟੀ ਜਾਂ ਤਖਤ ਦੀ ਸ਼ਾਨ ਆਪਣੇ ਅਸਲ ਰੂਪ 'ਚ ਉਦੋਂ ਹੀ ਬਹਾਲ ਹੋਣੀ ਆ ਜਦੋਂ ਅਸੀਂ ਇਸ ਤਰ੍ਹਾਂ ਦਾ ਇੱਕ ਇੰਡੀਪੈਂਡੈਂਟ ਜਥਾ ਕ੍ਰੀਏਟ। ਤੇ ਦੂਜੀ ਮੇਰੇ ਖਿਆਲ 'ਚ ਇਹ ਵੀ ਗੱਲ ਸਮਝਣ ਵਾਲੀ ਆ ਕਿ ਤਖਤ ਦਾ ਜਿਹੜਾ ਜਥੇਦਾਰ ਹੈ ਜਾਂ ਤਖਤ ਦਾ ਪ੍ਰਬੰਧ ਇੱਕ ਬੰਦੇ ਕੋਲ ਨਾ ਹੁੰਦਾ ਜਿੱਦਾਂ ਹੁਣ ਲਾਇਆ ਇਹਨਾਂ ਨੇ, ਕਿਉਂਕਿ ਹੁਣ ਇੱਕ ਬੰਦੇ ਕੋਲ ਵਾਲਾ ਜਿਹੜਾ ਸਿਸਟਮ ਹੈ, ਇਹ ਅੰਗਰੇਜ਼ਾਂ ਨੇ 1858 ਜਦੋਂ ਦਸਤੂਰੇ ਅਮਲ ਬਣਾਇਆ, ਉਦੋਂ ਉਹਨਾਂ ਨੇ ਸਰਬਰਾਹ ਲਾਉਣਾ ਸ਼ੁਰੂ ਕੀਤਾ ਇੱਕ ਬੰਦਾ। ਉਹ ਸਰਬਰਾਹ ਨੂੰ ਹੀ ਕਨਵਰਟ ਕਰਕੇ ਇਹਨਾਂ ਨੇ ਤਖਤ ਦਾ ਜਥੇਦਾਰ ਕਰ ਲਿਆ। ਜਿੰਨੀ ਸਾਰੀ ਵਰਲਡ ਪੋਲਿਟਿਕਸ ਦੀ ਅਨਸਟੇਬਿਲਟੀ ਹੈਗੀ, ਈਵਨ ਇੰਡੀਆ ਦੇ ਵਿੱਚ ਜਿਸ ਤਰ੍ਹਾਂ ਦੀਆਂ ਹਿੰਦੂ ਰਾਸ਼ਟਰ ਬਣਾਉਣ ਵਾਲੀਆਂ ਚੇਂਜਸ ਆ ਰਹੀਆਂ, ਉਹਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਪ ਹੀ ਸਿਚੁਏਸ਼ਨ ਜਿਹੜੀ ਉਹ ਬਹੁਤ ਵੋਲਾਟਾਈਲ ਹੋ ਜਾਣੀ ਹੈ, ਜਿਹਦੇ ਵਿੱਚੋਂ ਨਵੇਂ ਸਟਰਕਚਰ ਉੱਭਰਨ ਦੀ ਸਮਰੱਥਾ ਪੈਦਾ ਹੋਊ। ਜਿਨ੍ਹਾਂ ਨੇ ਵੋਟ ਪੋਲਿਟਿਕਸ ਲੜਨੀ ਆ, ਉਹ ਗੁਰਦੁਆਰਾ ਪ੍ਰਬੰਧ ਤੇ ਤਖਤ ਦੇ ਪ੍ਰਬੰਧ ਦੇ ਵਿੱਚ ਸਿੱਧਾ ਹਿੱਸਾ ਲੈਣ ਦੀਆਂ ਹੱਕਦਾਰ। 1950 ਤੋਂ ਪਹਿਲਾਂ ਜਿੰਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ, ਸਾਰੇ ਕਾਂਗਰਸ 'ਚ ਗਏ, ਸਾਰੇ ਅਕਾਲ ਤਖਤ ਦੇ ਜਥੇਦਾਰ MLA ਬਣਨ ਲਈ ਕਾਂਗਰਸ 'ਚ ਗਏ। ਬਾਬਾ ਹਨੂਮਾਨ ਸਿੰਘ ਹੋਣਾਂ ਦੀ ਸ਼ਹੀਦੀ ਤੋਂ ਬਾਅਦ, ਉਹ ਤੋਂ ਬਾਅਦ ਵਕਤ ਅਕਾਲੀ ਡਿਸਟਰੋਏ ਹੋ ਗਏ ਸੀਗੇ। ਉੱਥੋਂ ਆਪਾਂ ਨੂੰ ਅਕਾਲੀਆਂ ਦੇ ਜਥੇ ਕ੍ਰੀਏਟ ਕਰਨੀ, ਜਿੱਥੇ ਉਹਨਾਂ ਦੀ ਤਲਵਾਰ ਡਿੱਗੀ ਸੀਗੀ, ਉਹ ਚੱਕ ਕੇ ਉਸ ਤਰ੍ਹਾਂ ਦੇ ਬੰਦੇ ਇਕੱਠੇ ਕਰਨ ਦੀ ਲੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਜਦੋਂ ਆਪਾਂ ਹੁਣ ਇਹ ਸਾਰੀ ਤਿੰਨ ਚਾਰ ਚੀਜ਼ਾਂ 'ਤੇ ਡਿਸਕਸ ਕਰ ਰਹੇ ਹਾਂ, ਮੇਰੇ ਖਿਆਲ ਦੇ ਵਿੱਚ ਇਹ ਲਗਭਗ 100 ਸਾਲ ਦੀ ਇੱਕ ਸਿੱਖਾਂ ਦਾ ਅਭਿਆਸ ਹੈ ਜਿਹਦੇ ਉੱਤੇ ਆਪਾਂ ਵਿਚਾਰ ਚਰਚਾ ਕਰ ਰਹੇ ਹਾਂ, ਕਿਉਂਕਿ ਜੋ ਹੁਣ ਪ੍ਰਬੰਧ ਹੈ ਤਖਤ ਸਾਹਿਬਾਨ ਦਾ, ਜੋ ਹੁਣ ਪ੍ਰਬੰਧ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਤੇ ਵੋਟ ਪੋਲਿਟਿਕਸ ਦਾ, ਇਹ ਤਿੰਨ ਚੀਜ਼ਾਂ ਤਾਂ ਲਗਭਗ 100 ਸਾਲ ਹੋ ਗਿਆ। ਚਲੋ ਉਹ ਚਾਹੇ ਇਵੋਲਵ ਹੋ ਕੇ ਹੋਰ ਰੂਪ 'ਚ ਆ ਗਈਆਂ ਨੇ ਹੁਣ, ਮਤਲਬ ਸ਼ੁਰੂਆਤ ਲਗਭਗ 100 ਸਾਲ ਪਹਿਲਾਂ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਉਦੋਂ ਤੋਂ ਹੀ। ਸੋ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ, ਉਦੋਂ ਇਹ ਪੂਰੇ 100 ਸਾਲ ਦਾ ਐਨਾਲਿਸਿਸ ਜਿਹੜਾ ਉਹ ਹੋਣਾ ਚਾਹੀਦਾ ਸੀਗਾ, ਜਿਹੜਾ ਮੈਂ ਸਮਝਦਾ ਕਿ ਸਾਡੇ ਜਿਹੜਾ ਵਿਦਵਾਨ ਵਰਗ ਹੈਗਾ ਉਹਨਾਂ ਨੇ ਨਹੀਂ ਕੀਤਾ ਹੈ। ਉਹਦੇ ਕਰਕੇ ਹੀ ਅੱਜ ਜਿਹੜਾ ਐਕਟਿਵਿਜ਼ਮ ਹੈ ਉਹ ਉਸ ਪ੍ਰਕਾਰ ਇੱਕ ਸਹੀ ਦਿਸ਼ਾ 'ਚ ਨਹੀਂ ਜਾ ਪਾ ਰਿਹਾ ਹੈ। ਜਿਹੜੀਆਂ 100 ਸਾਲ ਪੁਰਾਣੀਆਂ ਘਟਨਾਵਾਂ ਹੋਈਆਂ ਨੇ ਅਤੇ ਉਹਦੇ ਵਿੱਚੋਂ ਜੋ ਸੰਸਥਾਵਾਂ ਅਤੇ ਜਥੇਬੰਦੀਆਂ ਉੱਭਰੀਆਂ ਨੇ, ਉਹਨਾਂ ਦਾ ਐਨਾਲਿਸਿਸ ਆਪਣੇ ਕੋਲ ਹੈ ਨਹੀਂ। ਤੋ ਹੁਣ ਉਸ ਤਰ੍ਹਾਂ ਆਪਾਂ ਕੋਈ ਵਿਦਵਾਨਾਂ ਦੀ ਕਪੈਸਿਟੀ ਤਾਂ ਹੈ ਨਹੀਂ ਸਾਰੇ ਇੱਥੇ, ਆਪਾਂ ਤਾਂ ਲਗਭਗ ਸਾਰੇ ਐਕਟਿਵਿਸਟ ਹੀ ਹਾਂ, ਪੰਥ ਦੀ ਸੇਵਾ ਵਾਲੇ ਹੀ ਹਾਂ। ਤੋ ਉਹਦੇ ਪਰਥਾਏ ਜਿੰਨੇ ਕੁ ਇਸ ਸਾਰੇ ਅਭਿਆਸ 'ਚੋਂ ਜੋ ਮੇਰੀਆਂ ਮਾਨਤਾ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਪਹਿਲੀ ਤਾਂ ਤਖਤ ਸਾਹਿਬ ਦੇ ਪ੍ਰਬੰਧ ਦੇ ਬਾਰੇ ਹੈ। ਜਿਹੜਾ ਹੁਣ ਤਖਤ ਸਾਹਿਬ ਦਾ ਪ੍ਰਬੰਧ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਬ ਕਮੇਟੀ ਬਣਾਉਂਦੀ ਆ, ਸਬ ਕਮੇਟੀ ਦੇ ਥੱਲੇ ਤਖਤ ਦਾ ਪ੍ਰਬੰਧ ਹੁੰਦਾ। ਤੇ ਯਾਨੀ ਕਿ ਉਸ ਹਿਸਾਬ ਦੇ ਨਾਲ ਤਖਤ ਦਾ ਪ੍ਰਬੰਧ ਹਾਇਰਾਰਕੀ ਦੇ ਹਿਸਾਬ ਨਾਲ ਤੀਜੇ ਨੰਬਰ 'ਤੇ ਹੁੰਦਾ ਤਖਤ ਦਾ ਜਥੇਦਾਰ। ਮਤਲਬ ਇੱਥੇ ਜਿੱਥੇ ਆਪਾਂ ਕੇਸਗੜ੍ਹ ਸਾਹਿਬ ਬੈਠੇ ਹਾਂ, ਇੱਥੋਂ ਦੇ ਤਖਤ ਦੇ ਜਥੇਦਾਰ ਨੂੰ ਇੱਥੋਂ ਉਹਨੇ ਅਨੰਦਪੁਰ ਸਾਹਿਬ ਤੋਂ ਬਾਹਰ ਜਾਣਾ ਤਾਂ ਉਹਨੇ ਕੇਸਗੜ੍ਹ ਸਾਹਿਬ ਦੇ ਮੈਨੇਜਰ ਨੂੰ ਦੱਸ ਕੇ ਹੀ ਜਾਣਾ ਪੈਂਦਾ। ਉਹਨਾਂ ਨੇ ਜਿੰਨੀ ਵੀ ਟਾਸਕ ਫੋਰਸ ਹੋਰ ਵਗੈਰਾ ਉਹ ਵੀ ਇਹਨਾਂ ਤੋਂ ਹੀ ਲੈਣੀ ਹੁੰਦੀ ਹੈ, ਯਾਨੀ ਕਿ ਇਸ ਪ੍ਰਕਾਰ ਦਾ ਪ੍ਰਬੰਧ ਹੈਗਾ। ਤੋ ਇੱਕ ਤਾਂ ਇਹ ਮੈਨੂੰ ਲੱਗਦਾ ਕਿ ਜਦੋਂ ਇਹ ਪ੍ਰਬੰਧ ਤਖਤ ਜਿਹੜੇ ਹੈਗੇ ਉਹ ਸ਼੍ਰੋਮਣੀ ਕਮੇਟੀ ਦੀ ਵੀ ਸਬ ਕਮੇਟੀ ਦੇ ਅੰਡਰ ਕੀਤੇ ਨੇ, ਉਹਦੇ ਵਿੱਚ ਇੱਕ ਤਾਂ ਜਿਹੜੀ ਸਾਡੀ ਤਖਤਾਂ ਪ੍ਰਤੀ ਸਮਝ ਸੀਗੀ ਉਹਦੇ 'ਚ ਫਰਕ ਸੀਗਾ ਉਦੋਂ, ਇੱਕ ਉਸ ਵੇਲੇ ਦੀ ਜਿਹੜੀ ਪ੍ਰਚਲਿਤ ਪੋਲਿਟਿਕਸ ਸੀਗੀ ਉਹਦਾ ਵੀ ਯੋਗਦਾਨ ਰਿਹਾ। ਕਿਉਂਕਿ ਇੱਥੋਂ ਵਾਲਾ ਜਿਹੜਾ ਕੇਸਗੜ੍ਹ ਸਾਹਿਬ ਦਾ ਪ੍ਰਬੰਧ ਸੀਗਾ ਇਹ ਵੀ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਨੇ ਨਸ ਲਿਆ, ਇਹ ਨਿਰਵੈਰ ਸੇਵਕ ਸ਼ਹੀਦੀ ਜਥੇ ਨੇ ਲਿਆ ਸੀਗਾ ਜਿਹੜਾ ਦੁਆਬੇ ਦਾ ਸੀਗਾ, ਹੁਸ਼ਿਆਰਪੁਰ ਜਾਂ ਹੁਣ ਵਾਲਾ ਜਿਹੜਾ ਨਵਾਂ ਸ਼ਹਿਰ ਜ਼ਿਲ੍ਹਾ। ਅਤੇ ਜਿਹੜਾ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਸੀਗਾ ਉਹ ਵੀ ਉਸ ਵੇਲੇ ਸੈਂਟਰਲ ਮਾਝਾ ਦੀਵਾਨ ਕੋਲ ਸੀਗਾ, ਅਕਾਲੀ ਦਲ ਕੋਲ ਨਹੀਂ ਰਿਹਾ। ਘੱਟੋ ਘੱਟ ਇੱਥੇ ਦਾ ਪ੍ਰਬੰਧ ਤਖਤ ਦਾ 14 ਸਾਲ ਪਹਿਲੇ 14-15 ਸਾਲ ਸ਼੍ਰੋਮਣੀ ਕਮੇਟੀ ਕੋਲ ਨਹੀਂ ਰਿਹਾ। ਇੱਦਾਂ ਹੀ ਅਕਾਲ ਤਖਤ ਸਾਹਿਬ ਦਾ ਵੀ 10 ਕੁ ਸਾਲ ਤਾਂ ਹੈ ਜਦੋਂ ਨਹੀਂ ਰਿਹਾ ਉਹਨਾਂ ਕੋਲ। ਉਸ ਵੇਲੇ ਮੇਰੇ ਖਿਆਲ ਦੇ ਵਿੱਚ ਕਿਉਂਕਿ ਜਿਹੜਾ ਐਕਟ ਬਣ ਗਿਆ ਉਹਦੇ ਸ਼੍ਰੋਮਣੀ ਕਮੇਟੀ ਸਭ ਤੋਂ ਪਾਵਰਫੁੱਲ ਹੋ ਗਈ, ਅਤੇ ਉਸ ਸਮੇਂ ਦੀ ਪੋਲਿਟਿਕਸ ਦੇ ਹਿਸਾਬ ਦੇ ਨਾਲ ਤਖਤਾਂ ਨੂੰ ਅੰਡਰਮਾਈਨ ਕਰਨ ਦੇ ਲਈ ਵੀ ਉਹਨਾਂ ਨੇ ਇਸ ਤਰ੍ਹਾਂ ਦੇ ਉਦੋਂ ਪ੍ਰਬੰਧ ਲੈ ਕੇ ਆਂਦੇ ਜਿਨ੍ਹਾਂ ਦਾ ਅੱਜ ਆਪਾਂ ਨੂੰ ਸਿੱਟਾ ਭੁਗਤਣਾ ਪੈ ਰਿਹਾ। ਸੋ ਜਦੋਂ ਇਹਨਾਂ ਨੂੰ ਠੀਕ ਕਰਨ ਦੀ ਗੱਲ ਚੱਲਦੀ ਹੈ ਹੁਣ, ਉਹ ਪਿਛਲੇ ਸਮੇਂ ਤੋਂ 20 ਕੁ ਸਾਲ ਤੋਂ ਜਦੋਂ ਤੋਂ ਅਸੀਂ ਹੈਗੇ ਸਰਗਰਮ, ਉਹ ਤਾਂ ਇਹੀ ਚੱਲਦੀ ਹੈ ਵੀ ਹੁਣ ਜੋ ਪ੍ਰਬੰਧ ਹੈਗਾ ਤਖਤ ਦਾ ਉਹ ਇਹ ਆ ਕਿ ਤਖਤ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਕੋਲ ਹੁੰਦਾ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਅਕਾਲੀ ਦਲ ਕੋਲ ਹੁੰਦਾ, ਅਤੇ ਅਕਾਲੀ ਦਲ ਦਾ ਪ੍ਰਬੰਧ ਪਿਛਲੇ 2 ਕੁ ਦਹਾਕੇ ਤੋਂ ਇੱਕ ਪਰਿਵਾਰ ਕੋਲ ਹੀ ਹੈ। ਤੋ ਜਿੰਨੇ ਵੀ ਇਸ ਪ੍ਰਬੰਧ ਨੂੰ ਠੀਕ ਕਰਨ ਦੇ ਲਈ ਬਹੁਤੀ ਚਰਚਾ ਚੱਲਦੀ ਹੈ ਉਹ ਇੱਦਾਂ ਚੱਲਦੀ ਹੈ ਕਿ ਆਪਾਂ ਸ਼੍ਰੋਮਣੀ ਕਮੇਟੀ 'ਚ ਸਹੀ ਨੁਮਾਇੰਦੇ ਲੈ ਕੇ ਆਈਏ। ਫਿਰ ਇਹ ਹੁੰਦਾ ਵੀ ਸ਼੍ਰੋਮਣੀ ਕਮੇਟੀ ਸਹੀ ਨੁਮਾਇੰਦੇ ਕਿੱਦਾਂ ਆਉਣੇ ਆ, ਉਹਦੇ ਲਈ ਤੁਹਾਨੂੰ ਪਹਿਲਾਂ ਇੱਕ ਅਕਾਲੀ ਦਲ ਚਾਹੀਦਾ, ਉਹ ਫਿਰ ਇੱਕ ਅਕਾਲੀ ਦਲ ਬਣਾਉਣ ਲੱਗ ਜਾਂਦੇ ਆ। ਯਾਨੀ ਕਿ ਜੋ ਹੁਣ ਚੱਲ ਰਿਹਾ ਸਿਸਟਮ ਹੈ ਉਹਦੇ ਵਿੱਚ ਬੰਦੇ ਬਦਲਣ ਦੀ ਗੱਲ ਚੱਲਦੀ ਹੈ, ਜਿਹੜੀ ਕਿ ਚਲੋ ਇਹ ਵੀ ਹੋਣੀ ਚਾਹੀਦੀ ਹੈ, ਬੰਦੇ ਵੀ ਵਧੀਆ ਆਉਣੇ ਚਾਹੀਦੇ ਆ, ਪਰ ਮੈਨੂੰ ਲੱਗਦਾ ਤਖਤ ਦਾ ਪ੍ਰਬੰਧ ਜੋ ਜਿਸ ਵਕਤ 1849 ਤੋਂ ਪਹਿਲਾਂ ਜਿਹੜਾ ਆਪਣਾ ਆਜ਼ਾਦੀ ਦਾ ਸਮਾਂ ਸੀਗਾ, ਜਦੋਂ ਆਪਾਂ ਸਟੇਬਲ ਸੀਗੇ, ਉਦੋਂ ਆਪਾਂ ਨੂੰ ਦੇਖਣਾ ਪੈਣਾ ਵੀ ਉਦੋਂ ਕਿੱਦਾਂ ਸੀਗਾ। ਮਤਲਬ ਬਾਬਾ ਫੂਲਾ ਸਿੰਘ ਹੁਣਾਂ ਦੇ ਸਮੇਂ, ਅਕਾਲੀ ਫੂਲਾ ਸਿੰਘ ਹੁਣਾਂ ਦੇ ਸਮੇਂ ਉਹ ਆਈਡੀਅਲ ਪੀਰੀਅਡ ਜੇ ਮੰਨਿਆ ਜਾਏ ਤਖਤ ਦੇ ਪ੍ਰਬੰਧ ਦਾ ਜਾਂ ਸਿੱਖਾਂ ਦੇ ਓਵਰਆਲ ਰਾਜ ਪ੍ਰਬੰਧ ਦਾ ਵੀ, ਉਦੋਂ ਇਹ ਹੁੰਦਾ ਸੀਗਾ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਜਾਂ ਤਖਤਾਂ ਦਾ ਪ੍ਰਬੰਧ ਹੈ ਉਹ ਅਕਾਲੀਆਂ ਕੋਲ ਹੁੰਦਾ ਸੀਗਾ। ਉਦੋਂ ਅਕਾਲੀ ਉਹਨੂੰ ਹੀ ਗਿਣਦੇ ਸੀਗੇ ਜਿਹੜਾ 1200 ਅਕਾਲੀ ਸੀਗੇ ਘੋੜਸਵਾਰ ਅਕਾਲੀ ਫੂਲਾ ਸਿੰਘ ਹੁਣਾਂ ਦੇ ਜਥੇ 'ਚ। ਯਾਨੀ ਕਿ ਅਕਾਲੀ ਇੱਕ ਸੰਪਰਦਾ ਨਹੀਂ ਸੀਗੀ, ਇਹ ਨਹੀਂ ਹੈ ਵੀ ਅਕਾਲੀ ਬੁੱਢਾ ਦਲ ਵਾਲੇ ਅਕਾਲੀ ਜਾਂ ਮਿਸਲ ਸ਼ਹੀਦਾਂ ਵਾਲੇ ਅਕਾਲੀ, ਅਕਾਲੀ ਪੰਥ ਸੀਗਾ। ਅੱਜ ਵੀ ਜੇ ਤੁਸੀਂ ਦੇਖੋ ਉਹਦੇ ਮੋਹਰੇ ਪੰਥ ਅਕਾਲੀ ਬੁੱਢਾ ਦਲ ਜਾਂ ਪੰਥ ਅਕਾਲੀ ਮਿਸਲ ਸ਼ਹੀਦਾਂ ਲਿਖਿਆ ਹੁੰਦਾ। ਉਹ ਨਿਰਮਲਿਆਂ 'ਚੋਂ ਵੀ ਅਕਾਲੀ ਹੁੰਦੇ ਸੀਗੇ। ਬਾਬਾ ਬੇਦੀ ਜੀ ਹੁਣਾਂ ਦੀ ਜਿਹੜੀ ਸੀਗੀ, ਬਾਬਾ ਸਾਹਿਬ ਸਿੰਘ ਬੇਦੀ ਹੁਣੀ, ਉਹ ਵੀ ਅਕਾਲੀ ਸੀਗੇ। ਬਾਬਾ ਵੀਰ ਸਿੰਘ ਹੁਣੀ ਉੱਦਾਂ ਨਿਰਮਲਿਆਂ ਦੀ ਸੰਪਰਦਾ ਸੀਗੀ, ਭਾਈ ਮਹਾਰਾਜ ਸਿੰਘ ਹੁਣਾਂ ਦੀ, ਪਰ ਉਹਨਾਂ ਦਾ ਜਿਹੜਾ ਰਹਿਤ ਸੀਗੀ ਉਹ ਅਕਾਲੀਆਂ ਵਾਲੀ ਸੀਗੀ। ਸੋ ਅਕਾਲੀ ਉਹਨੂੰ ਮੇਰੇ ਖਿਆਲ 'ਚ ਗਿਣਦੇ ਸੀਗੇ ਕਿ ਜਿਹੜਾ ਅਕਾਲ ਤਖਤ ਜਾਂ ਤਖਤ ਦਾ ਸੇਵਕ ਹੈ, ਜਿਹੜਾ ਮਰਿਆਦਾ ਦੇ ਵਿੱਚ ਸਭ ਤੋਂ ਔਖੀ ਅਤੇ ਸਭ ਤੋਂ ਉੱਤਮ ਜਿਹੜੀ ਨਿੱਜ ਰਹਿਤ ਹੈ ਉਹਦੇ 'ਚ ਵਿਚਰਦਾ ਸੀਗਾ, ਅਤੇ ਦੂਜਾ ਜਿਹੜਾ ਪੋਲੀਟੀਕਲ ਸਟਰਗਲ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਲੜਦਾ ਸੀਗਾ। ਅਤੇ ਜਦੋਂ ਤੁਸੀਂ ਪੋਲੀਟੀਕਲ ਸਟਰਗਲ ਜਿੱਤ ਜਾਂਦੇ ਸੀਗੇ ਜਾਂ ਤੁਹਾਡਾ ਰਾਜ ਆ ਜਾਂਦਾ ਸੀਗਾ, ਉਦੋਂ ਉਹ ਆਪ ਪ੍ਰਸ਼ਾਸਨ ਜਾਂ ਐਡਮਿਨਿਸਟ੍ਰੇਸ਼ਨ ਚਲਾਉਣ ਦੀ ਬਜਾਏ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਗਾਰਡੀਅਨ ਧਿਰ ਹੁੰਦੀ ਹੈ, ਨਿਗਰਾਨ ਧਿਰ ਹੁੰਦੀ ਹੈ, ਉੱਥੇ ਐਕਟ ਕਰਦਾ ਸੀਗਾ। ਇਸੇ ਕਰਕੇ ਜਦੋਂ ਅਕਾਲ ਤਖਤ ਸਾਹਿਬ ਸੀਗਾ, ਉਦੋਂ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਸੀਗਾ, ਉਹ ਇੱਕ ਰਾਠ ਸਰਦਾਰ ਸੀਗਾ, ਹੋਰ ਵੀ ਮਿਸਲਾਂ ਸੀਗੀਆਂ, ਉਹਨਾਂ ਦੇ ਵੀ ਸਰਦਾਰ ਸੀਗੇ, ਉਹ ਵੀ ਅਕਾਲ ਤਖਤ ਨੂੰ ਉਨਾ ਹੀ ਮੰਨਦੇ ਸੀਗੇ। ਮਤਲਬ 1809 ਤੱਕ ਦੁਆਬੇ ਦੇ ਵਿੱਚ ਬਿਲਕੁਲ ਇੰਡੀਪੈਂਡੈਂਟ ਤਿੰਨ ਮਿਸਲਾਂ ਸੀਗੀਆਂ, ਜਿਹਨਾਂ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਦਖਲ ਨਹੀਂ ਸੀਗਾ। ਜਿਹੜੀ ਡੱਲੇ ਵਾਲੀ ਮਿਸਲ ਸੀਗੀ, ਉਹਦੇ ਤਾਰਾ ਸਿੰਘ ਘੇਬਾ, ਉਹ ਵੀ 1809 'ਚ ਚੜ੍ਹਾਈ ਕੀਤੇ, ਰਾਹੋਂ ਅਤੇ ਨਕੋਦਰ ਉਹਨਾਂ ਦੇ ਰਾਜਧਾਨੀਆਂ ਸੀਗੀਆਂ। ਬਘੇਲ ਸਿੰਘ ਹੋਣੀ ਵੀ 1809 'ਚ ਚੜ੍ਹਾਈ ਕੀਤੇ, ਹਰਿਆਣਾ ਉੱਥੇ ਉਹਨਾਂ ਦੀ ਸਮਾਧ ਹੈਗੀ ਹੈ। ਤੋ ਅਕਾਲ ਤਖਤ ਇੱਕੋ ਜਿਹੇ ਹਿਸਾਬ ਦੇ ਨਾਲ ਸਾਰਿਆਂ ਨਾਲ ਵਰਤਦਾ ਸੀਗਾ ਜਿਹੜੇ ਸਿੱਖ ਸਰਦਾਰ ਸੀਗੇ। ਤੋ ਉਹਨਾਂ ਦਾ ਕੰਮ ਸਾਰੀ ਜਗ੍ਹਾ ਹੀ ਜੋ ਸਿੱਖਾਂ ਦੀ ਹਲੇਮੀ ਰਾਜ ਦੀ ਇੱਕ ਪੋਲੀਟਿਕਸ ਦੀ ਨੀਤੀ ਆ, ਜਾਂ ਬੇਗਮਪੁਰੇ ਵਾਲੀ ਸਾਂਝੀਵਾਲਤਾ ਵਾਲਾ ਸਮਾਜ ਦੀ ਇੱਕ ਨੀਤੀ ਆ, ਜਾਂ ਓਵਰਆਲ ਸਰਬੱਤ ਦੇ ਭਲੇ ਦਾ ਇੱਕ ਆਈਡੀਆ, ਉਹਦੇ ਮੁਤਾਬਕ ਉਹਨਾਂ ਦੇ ਪ੍ਰਭਾਵ ਅਧੀਨ ਜਿੰਨਾ ਖਿੱਤਾ ਉਹਦਾ ਐਡਮਿਨਿਸਟ੍ਰੇਸ਼ਨ ਚੱਲੇ ਉਹ ਤੈਅ ਕਰਦੇ ਸੀ। ਅਤੇ ਜਦੋਂ ਕੋਈ ਬਾਹਰੀ ਹਮਲਾ ਹੁੰਦਾ ਸੀਗਾ, ਉਹਦੇ ਲਈ ਜਦੋਂ ਸੰਬੰਧਿਤ ਸਰਦਾਰਾਂ ਦੀਆਂ ਫੌਜਾਂ ਤੋਂ ਕੰਮ ਬਾਹਰਾ ਹੋ ਜਾਂਦਾ ਸੀਗਾ, ਉਦੋਂ ਉਹ ਜਾਂਦੇ ਸੀਗੇ।
ਅਕਾਲੀ ਫੂਲਾ ਸਿੰਘ ਮੁਲਤਾਨ ਦੀ ਲੜਾਈ 'ਚ ਉਦੋਂ ਗਏ ਜਦੋਂ ਮਹਾਰਾਜੇ ਦੀਆਂ ਫੌਜਾਂ ਤੋਂ ਨਹੀਂ ਜਿੱਤਿਆ ਜਾ ਰਿਹਾ ਸੀਗਾ। ਜਾਂ ਨੌਸ਼ਹਿਰੇ ਦੀ ਜੰਗ ਜਿਹੜੀ ਇਸ ਖਿੱਤੇ ਦੀ ਸਭ ਤੋਂ ਵੱਡੀ ਜੰਗ ਮੰਨੀ ਜਾਂਦੀ ਆ, ਜਿੰਨਾ ਟਾਈਮ ਤੱਕ ਕਾਬਲ ਦਰਬਾਰ ਤੇ ਲਾਹੌਰ ਦਰਬਾਰ ਦੀਆਂ ਫੌਜਾਂ ਆਪਸ 'ਚ ਲੜੀਆਂ ਉਦੋਂ ਨਹੀਂ ਅਕਾਲੀ ਗਏ। ਜਦੋਂ ਉਹਨਾਂ ਨੇ ਹੈਦਰੀ ਝੰਡਾ ਖੜ੍ਹਾ ਕੀਤਾ, ਜਿਹਾਦ ਦਾ ਝੰਡਾ ਖੜ੍ਹਾ ਕੀਤਾ, ਤੇ ਲਾਹੌਰ ਦਰਬਾਰ ਅਕਾਲ ਤਖਤ 'ਤੇ ਆਇਆ ਕਿ ਉਹਨਾਂ ਦਾ ਜੀ ਹੈਦਰੀ ਝੰਡਾ, ਤੇ ਉਹਦੇ ਵਿੱਚ ਫਿਰ ਸਾਰੇ ਹੀ ਮੁਸਲਮਾਨ ਆਏ, ਉਹ ਜ਼ਰੂਰੀ ਨਹੀਂ ਵੀ ਇਕੱਲੇ ਪਠਾਨ ਹੀ ਸੀਗੇ। ਉਦੋਂ ਫਿਰ ਅਕਾਲੀ ਫੂਲਾ ਸਿੰਘ ਹੁਣੀ ਗਏ, ਉਦੋਂ ਹੀ ਭਾਈ ਵੀਰ ਸਿੰਘ ਹੁਣੀ ਗਏ। ਸੋ ਅੱਜ ਵੀ ਮੇਰੇ ਖਿਆਲ ਦੇ ਵਿੱਚ ਤਖਤ ਦਾ ਪ੍ਰਬੰਧ ਦੀ ਕ੍ਰੈਡੀਬਿਲਟੀ ਜਾਂ ਤਖਤ ਦੀ ਸ਼ਾਨ ਆਪਣੇ ਅਸਲ ਰੂਪ 'ਚ ਉਦੋਂ ਹੀ ਬਹਾਲ ਹੋਣੀ ਆ ਜਦੋਂ ਅਸੀਂ ਇਸ ਤਰ੍ਹਾਂ ਦਾ ਇੱਕ ਇੰਡੀਪੈਂਡੈਂਟ ਜਥਾ ਕ੍ਰੀਏਟ ਕਰਾਂਗੇ। ਅਤੇ ਦੂਜੀ ਮੇਰੇ ਖਿਆਲ 'ਚ ਇਹ ਵੀ ਗੱਲ ਸਮਝਣ ਵਾਲੀ ਆ ਕਿ ਤਖਤ ਦਾ ਜਿਹੜਾ ਜਥੇਦਾਰ ਹੈ ਜਾਂ ਤਖਤ ਦਾ ਪ੍ਰਬੰਧ ਇੱਕ ਬੰਦੇ ਕੋਲ ਨਾ ਹੁੰਦਾ ਜਿੱਦਾਂ ਹੁਣ ਲਾਇਆ ਇਹਨਾਂ ਨੇ, ਕਿਉਂਕਿ ਹੁਣ ਇੱਕ ਬੰਦੇ ਕੋਲ ਵਾਲਾ ਜਿਹੜਾ ਸਿਸਟਮ ਹੈ ਇਹ ਅੰਗਰੇਜ਼ਾਂ ਨੇ 1858 ਜਦੋਂ ਦਸਤੂਰੇ ਅਮਲ ਬਣਾਇਆ ਉਦੋਂ ਉਹਨਾਂ ਨੇ ਸਰਬਰਾਹ ਲਾਉਣਾ ਸ਼ੁਰੂ ਕੀਤਾ ਇੱਕ ਬੰਦਾ, ਉਹ ਸਰਬਰਾਹ ਨੂੰ ਹੀ ਕਨਵਰਟ ਕਰਕੇ ਇਹਨਾਂ ਨੇ ਤਖਤ ਦਾ ਜਥੇਦਾਰ ਕਰ ਲਿਆ। ਪਰ ਤਖਤ ਦਾ ਜਥੇਦਾਰ ਉਹ ਜਿੰਨੇ ਸਾਰੇ ਇਸ ਤਰ੍ਹਾਂ ਦੇ ਅਕਾਲੀ ਹੁੰਦੇ ਸੀਗੇ ਉਹਨਾਂ ਦਾ ਜਥੇਦਾਰ ਹੁੰਦਾ ਸੀਗਾ ਉਹ। ਤੋ ਅੱਜ ਵੀ ਤਖਤ ਦਾ ਪ੍ਰਬੰਧ ਠੀਕ ਕਰਨ ਤੋਂ ਪਹਿਲਾਂ ਉਸ ਪ੍ਰਕਾਰ ਦੇ ਬੰਦੇ ਜਿਹੜੇ ਰਹਿਤ ਪੱਖੋਂ, ਜੀਵਨ ਪੱਖੋਂ ਵੀ ਸਾਧਕ ਤਾਂ ਹੋਣ ਘੱਟੋ ਘੱਟ, ਅਤੇ ਦੂਸਰਾ ਉਹ ਪੋਲੀਟੀਕਲ ਸਟਰਗਲ ਵਾਲੇ ਹੋਣ, ਅਤੇ ਤੀਸਰਾ ਉਹ ਇਹ ਸਾਰੇ ਕਿਸੇ ਵੀ ਤਰ੍ਹਾਂ ਦੇ ਅਹੁਦੇ ਤੋਂ ਜਿਹੜੇ ਚਾਹੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈ, ਚਾਹੇ SGPC ਆ, ਸੌਰੀ, ਚਾਹੇ ਇਹ ਵਿਧਾਨ ਸਭਾ, ਲੋਕ ਸਭਾ, ਜੋ ਵੀ ਇਹ ਦੁਨੀਆਂਦਾਰੀ ਅਹੁਦੇ ਆ, ਇਹਨਾਂ ਦਾ ਦਾਅਵਾ ਜਾਂ ਇਹਨਾਂ ਦੀ ਇੱਛਾ ਵਾਲੇ ਨਾ ਹੋਣ। ਉਸ ਤਰ੍ਹਾਂ ਦੇ ਬੰਦਿਆਂ ਦਾ ਜੇ ਕੋਈ ਪਹਿਲਾਂ ਜਥਾ ਕ੍ਰੀਏਟ ਹੁੰਦਾ ਤਦ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਠੀਕ ਕਰਨ ਦੇ ਬਾਰੇ ਸਹੀ ਦਿਸ਼ਾ 'ਚ ਗੱਲ ਚੱਲ ਸਕਦੀ। ਸੋ ਹਜੇ ਮੇਰੇ ਖਿਆਲ ਦੇ ਵਿੱਚ ਜਿੰਨੇ ਵੀ ਆਪਾਂ ਯਤਨ ਕਰਾਂਗੇ ਇਸ ਪ੍ਰਬੰਧ ਦੇ ਰਾਹੀਂ ਠੀਕ ਕਰਨ ਵਾਲੇ, ਉਹ ਥੋੜ੍ਹੇ ਚਿਰੇ ਤੇ ਅਧੂਰੇ ਹੀ ਹੋਣੇ। ਜਿੱਦਾਂ ਹੁਣ ਆਪਾਂ ਯਤਨ ਕਰਦੇ ਹਾਂ, ਆਪਾਂ ਸ਼੍ਰੋਮਣੀ ਕਮੇਟੀ ਵਧੀਆ ਲੈ ਆਈਏ, ਜਾਂ ਕਈ ਤਾਂ ਇਹੀ ਕਹਿੰਦੇ ਵੀ ਤਖਤ ਦਾ ਜਥੇਦਾਰ ਹੀ ਵਧੀਆ ਲੈ ਆਈਏ। ਆਪਣੇ ਆਪ ਜਿਹੜੇ ਜਦੋਂ ਲਾਏ ਜਾਂਦੇ ਉਹ ਵਧੀਆ ਹੀ ਹੁੰਦੇ ਆ। ਉਹ ਇਕੱਲੇ ਬੰਦੇ ਕੋਲੋਂ ਜਦੋਂ ਸਿਸਟਮ ਥੱਲੇ ਹੈ ਨਹੀਂ ਜਿਹਦੇ ਆਧਾਰ ਦੇ ਉੱਤੇ ਉਹਨੇ ਕਰਨਾ, ਤੇ ਉਹ ਚੱਲਣਾ ਨਹੀਂ ਹੈ ਮੇਰੇ ਖਿਆਲ 'ਚ। ਸੋ ਇਸ ਕਰਕੇ ਮੇਰੇ ਖਿਆਲ 'ਚ ਕੋਈ ਐਸੀ ਪੰਥ ਦੇ ਵਿੱਚ ਮੁਹਿੰਮ ਚਲਾਉਣ ਦੀ ਲੋੜ ਹੈ ਜਿਹਦੇ ਵਿੱਚ ਇਸ ਤਰ੍ਹਾਂ ਦੇ ਬੰਦੇ, ਇਹ ਬਹੁਤੇ ਨਹੀਂ ਹੋਣੇ। ਜਿਸ ਵੇਲੇ ਸਿੱਖਾਂ ਦਾ ਰਾਜ ਸੀਗਾ ਉਹ ਐਨ ਮਤਲਬ ਪ੍ਰਫੁੱਲਤ ਸੀਗੇ, ਉਸ ਵਕਤ ਵੀ ਘੋੜ ਸਵਾਰ 1200 ਹੀ ਸੀਗਾ ਉਹਨਾਂ ਕੋਲ, ਹੋਰ ਵੀ ਹੋਣਗੇ ਚਲੋ 2000 ਲਾ ਲਓ, ਇਹ ਤੋਂ ਜ਼ਿਆਦਾ ਨਹੀਂ। ਤੋ ਇੱਕ ਤਾਂ ਤਖਤ ਦੇ ਸੰਬੰਧ ਤਾਂ ਮੈਨੂੰ ਇੰਨੇ ਇੱਦਾਂ ਹੀ ਲੱਗਦਾ ਕਿ ਇਹ ਕੋਈ ਇੱਕ ਮਹਾਰਾਜ ਦੀ ਜਿਹੜੀ ਬਰਕਤ ਹੈ ਉਹ ਉਦੋਂ ਹੀ ਸਹੀ ਰੂਪ 'ਚ ਆਪਣੇ 'ਤੇ ਹੋਣੀ ਹੈ ਜੇ ਆਪਾਂ ਇਸ ਤਰ੍ਹਾਂ ਦੇ ਬੰਦਿਆਂ ਦਾ ਕੋਈ ਸਿਸਟਮ ਬਣਾਵਾਂਗੇ। ਅਤੇ ਦੂਜੀ ਗੱਲ ਹੈ ਵੀ ਤਖਤ ਦਾ ਪ੍ਰਬੰਧ ਜਦੋਂ ਹੁਣ ਆਹ ਪਿਛਲੀ ਵਾਰੀ ਬਣਿਆ, ਉਦੋਂ ਲਗਭਗ ਪੰਜਾਬ ਦੇ ਜਿਹੜੇ ਸਿੱਖ ਹੈ ਉਹਨਾਂ ਨੂੰ ਮੁੱਖ ਰੱਖ ਕੇ ਹੀ ਬਣਿਆ। ਤੋ ਹੁਣ ਜਿਹੜਾ ਤਖਤ ਦਾ ਪ੍ਰਬੰਧ ਹੈ, ਕਿਉਂਕਿ ਸਿੱਖ ਦੁਨੀਆ 'ਚ ਪੂਰਾ ਜਾਪਾਨ ਤੋਂ ਲੈ ਕੇ ਅਮਰੀਕਾ ਦੇ ਐਨ ਲਾਸਟ ਕੋਸਟ ਤੱਕ ਹੈਗੇ ਆ, ਉਹਨਾਂ ਸਾਰਿਆਂ ਨੂੰ ਕਿਸ ਪ੍ਰਕਾਰ ਕਿਸ ਜੁਗਤ 'ਚ ਨਾਲ ਲੈਣਾ, ਉਹ ਵੀ ਆਪਣੇ ਲਈ ਇੱਕ ਸਵਾਲ ਬਣਨਾ। ਕਿਉਂਕਿ ਕਈ ਵਾਰ ਇਹ 'ਤੇ ਗੱਲ ਜਦੋਂ ਚੱਲਦੀ ਵੀ ਹੈ ਤਾਂ ਫਿਰ ਜੋ ਵੈਸਟਰਨ ਮਾਡਲ ਹੈ ਉਹਦੇ ਹਿਸਾਬ ਨਾਲ ਚੱਲ ਪੈਂਦੇ ਆਪਾਂ ਵੀ ਕਿਹੜੇ ਸ਼ਹਿਰ 'ਚ ਕਿੰਨੀ ਗਿਣਤੀ ਸਿੱਖਾਂ ਦੀ, ਉਹਦੇ 'ਚੋਂ ਓਨੇ ਨੁਮਾਇੰਦੇ ਲੈ ਲਓ। ਤਾਂ ਗਿਣਤੀ ਦੇ ਆਧਾਰ 'ਤੇ ਨੁਮਾਇੰਦਿਆਂ ਦਾ ਤਾਂ ਇਹ ਜਥਾ ਨਹੀਂ ਬਣਨਾ। ਇਹ ਤਾਂ ਜਿਹੜੀਆਂ ਇਹ ਸ਼ਰਤਾਂ ਪੂਰੀਆਂ ਕਰਦਾ ਉਹ ਕਿਤੋਂ ਵੀ ਹੋਏ, ਮਤਲਬ ਪਰ ਇਹ ਕਰਨਾ ਪੈਣਾ ਕਿ ਸਾਰੀ ਦੁਨੀਆ ਦੇ ਸਿੱਖ ਇਸ ਪ੍ਰਕਾਰ ਤਖਤ ਦੇ ਪ੍ਰਬੰਧ 'ਚ ਕਿੱਦਾਂ ਉਹਨਾਂ ਦੀ ਸ਼ਮੂਲੀਅਤ ਹੋਏ, ਉਹ ਇਸ ਸ਼ਰਤਾਂ ਦੇ ਤਹਿਤ ਕਰਨੀ ਚਾਹੀਦੀ। ਦੂਸਰੀ ਗੱਲ ਗੁਰਦੁਆਰਾ ਪ੍ਰਬੰਧ ਦੀ ਹੈ। ਗੁਰਦੁਆਰਾ ਪ੍ਰਬੰਧ ਉਸ ਵੇਲੇ ਸਿੱਖਾਂ ਦੇ ਵਿੱਚ ਬਹੁਤ ਡੀਸੈਂਟਰਲਾਈਜ਼ ਰਿਹਾ ਹੋਇਆ। ਹੁਣ ਆਪਾਂ ਨੂੰ ਇੱਦਾਂ ਲੱਗਦਾ ਵੀ ਜਿੱਦਾਂ ਖਰੇ ਸਾਰੇ ਮਹੰਤਾਂ ਕੋਲ ਹੀ ਸੀਗੇ ਗੁਰਦੁਆਰੇ, ਕਿਉਂਕਿ ਨਨਕਾਣਾ ਸਾਹਿਬ ਉਦਾਸੀ ਮਹੰਤ ਕਰਕੇ ਹੋ ਗਿਆ। ਤੋ ਮੈਂ ਤਾਰਾ ਸਿੰਘ ਨਰੋਤਮ ਹੁਣਾਂ ਦੀ ਪੜ੍ਹੀ ਕਿਤਾਬ 501 ਗੁਰਦੁਆਰਿਆਂ ਦਾ, ਉਹਦੇ ਵਿੱਚ ਨਹੀਂ ਲਿਖਿਆ ਹੋਇਆ ਹਾਲ। ਉਦਾਸੀਆਂ ਕੋਲ ਸਭ ਤੋਂ ਹੀ ਘੱਟ ਗੁਰਦੁਆਰੇ ਸੀਗੇ ਉਹਨਾਂ 501 ਚੋਂ। ਨਿਹੰਗ ਸਿੰਘਾਂ ਦੀਆਂ ਸੰਪਰਦਾਵਾਂ ਕੋਲ ਵੀ, ਨਿਰਮਲਿਆਂ ਕੋਲ ਵੀ ਬਹੁਤੇ ਗੁਰਦੁਆਰੇ ਜਿਹੜੇ ਆ ਉਹਨੇ ਗੁਰਮੁਖਾਂ ਕੋਲ ਲਿਖੇ ਹੋਏ ਆ। ਮੇਰੇ ਖਿਆਲ 'ਚੋਂ ਜਿਹੜੇ ਗ੍ਰਸਤੀ ਸਿੱਖ ਹੈ ਉਹਨਾਂ ਨੂੰ ਲਿਖਿਆ ਹੋਊਗਾ ਸ਼ਾਇਦ। ਤੋ ਉਦੋਂ ਮਤਲਬ ਕਹਿਣ ਦਾ ਭਾਵ ਇਹ ਕਿ ਜਿਹੜਾ ਗੁਰਦੁਆਰਾ ਪ੍ਰਬੰਧ ਉਹ ਲੋਕਲ ਸੰਗਤ ਕੋਲ ਸੀਗਾ ਅਤੇ ਡੀਸੈਂਟਰਲਾਈਜ਼ ਸੀਗਾ। ਇਹ ਜਦੋਂ ਸ਼੍ਰੋਮਣੀ ਕਮੇਟੀ ਬਣੀ ਆ ਉਦੋਂ ਵੀ ਪੈਰਲਲ ਇਹ ਖਿਆਲ ਇਹ ਵਿਚਾਰ ਸੀਗਾ ਗੁਰਦੁਆਰਾ ਪ੍ਰਬੰਧ ਦੇ ਬਾਰੇ ਵੀ ਪ੍ਰਬੰਧ ਡੀਸੈਂਟਰਲਾਈਜ਼ਡ ਹੋਣਾ ਚਾਹੀਦਾ। ਪਹਿਲਾਂ ਪਹਿਲਾਂ ਸੀਗਾ ਵੀ ਜਿੱਦਾਂ ਇਹ ਤਖਤ ਸਾਹਿਬ ਦਾ ਹੀ ਪ੍ਰਬੰਧ ਹੈ, ਇਸ ਤਖਤ ਸਾਹਿਬ ਦੇ ਅੰਡਰ ਅੱਜ ਵੀ ਜਿਹੜਾ ਇਹ ਮੈਨੇਜਰ ਹੈ ਇਹਦੇ ਅੰਡਰ 30 ਗੁਰਦੁਆਰੇ ਹੁੰਦੇ ਆ, ਕਿਉਂਕਿ ਸ਼ੁਰੂ ਦੇ ਸਾਲਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਕੋਲ ਨਹੀਂ ਸੀਗਾ ਅਤੇ ਇਹ ਵੱਖਰਾ ਹੀ ਆਪਣੇ ਆਪ 'ਚ ਇੱਕ ਪ੍ਰਬੰਧ ਇਵੋਲਵ ਹੋਇਆ। ਫਤਿਹਗੜ੍ਹ ਸਾਹਿਬ ਮੈਂ ਪੜ੍ਹਦਾ ਰਿਹਾ, ਜੋਤੀ ਸਰੂਪ ਗੁਰਦੁਆਰਾ ਸਾਹਿਬ ਜਾਂ ਈਵਨ ਖਡੂਰ ਸਾਹਿਬ ਬਹੁਤ ਵੱਡੇ ਇਤਿਹਾਸਕ ਗੁਰਦੁਆਰੇ ਸੀਗੇ ਜਿਹੜੇ ਲੋਕਲ ਸੰਗਤ ਆਪਣੇ ਹਿਸਾਬ ਦੇ ਨਾਲ ਚਲਾਉਂਦੀ ਸੀਗੀ। ਉਹ ਹੁਣ ਹੌਲੀ ਹੌਲੀ ਸਾਰੇ ਸੈਂਟਰਲਾਈਜ਼ ਪ੍ਰਬੰਧ ਦੇ ਵਿੱਚ ਆ ਗਏ ਆ ਅਤੇ ਹੁਣ ਉਹਦੇ ਵਿੱਚ ਜੇ ਉੱਪਰੋਂ ਇੱਕ ਲੀਡਰ ਦੀ ਜਾਂ ਟੋਪ ਲੀਡਰਸ਼ਿਪ ਦੀ ਟੋਟਲ ਦੀ ਜੇ ਕਰਪਸ਼ਨ ਹੋ ਜਾਏ ਤਾਂ ਹੁਣ ਉਹ ਸਾਰਾ ਹੀ ਪ੍ਰਬੰਧ ਡਿਸਕ੍ਰੈਡਿਟ ਹੋ ਗਿਆ ਹੋਇਆ। ਹਾਲਾਂਕਿ ਥੱਲੇ ਬਹੁਤ ਕੁਝ ਬਿਹਤਰ ਚੱਲ ਰਿਹਾ ਹੁੰਦਾ। ਤਾਂ ਮੇਰੇ ਖਿਆਲ ਦੇ ਵਿੱਚ ਜੋ ਪੁਰਾਣਾ ਪ੍ਰਬੰਧ ਸੀਗਾ ਸਹੀ ਤਾਂ ਉਹੀ ਆਣਾ ਕਿ ਹਰੇਕ ਇਲਾਕੇ ਦੀ ਸੰਗਤ ਜਿਹੜੇ ਉੱਥੋਂ ਦੇ ਅਹਿਮ ਗੁਰਦੁਆਰੇ ਆ ਉਹਨਾਂ ਨੂੰ ਚਲਾਏ, ਪਰ ਉਹ ਹੁਣ ਜਿੰਨਾ ਟਾਈਮ ਆਪਾਂ ਇਹ ਐਕਟ ਦੇ ਵਿੱਚ ਬੱਝੇ ਹੋਏ ਆ ਉਨਾ ਟਾਈਮ ਤਾਂ ਇਹਦੇ ਦਾਇਰੇ 'ਚ ਹੀ ਚੱਲਣਾ। ਪਰ ਓਨਾ ਟਾਈਮ ਇੱਕ ਚੀਜ਼ ਆਪਾਂ ਕਰ ਸਕਦੇ ਹਾਂ ਕਿ ਹੁਣ ਜਦੋਂ SGPC ਦੀ ਇਲੈਕਸ਼ਨ ਆਉਣੀ ਆ SGPC ਦੀ ਇਲੈਕਸ਼ਨ ਦੇ ਵਿੱਚ ਜਿੰਨੇ ਆਪਾਂ ਬਾਦਲ ਨੂੰ ਤਾਂ ਚਲੋ ਹੁਣ ਪੰਥ ਗਿਣਦੇ ਨਹੀਂ, ਜਿਹੜਾ ਬਾਦਲ ਤੋਂ ਬਿਨਾਂ ਆਪਣੇ ਆਪ ਨੂੰ ਸਾਰਾ ਪੰਥ ਕਹਾਣ ਦਾ ਦਾਅਵਾ ਕਰਦਾ, ਉਹ ਘੱਟੋ ਘੱਟ ਇੰਨਾ ਯਤਨ ਕਰ ਲਏ ਕਿ ਆਪਣੇ ਇਲਾਕੇ ਦੇ ਵਿੱਚ ਇੱਕ ਉਮੀਦਵਾਰ ਹੈ ਜਿਹੜਾ ਉਹ ਜੋ ਪੰਥਕ ਜੁਗਤ ਹੈਗੀ ਗੁਰਮਤੇ ਦੀ, ਪੰਜਾਂ ਸਿੰਘਾਂ ਰਾਹੀਂ ਫੈਸਲੇ ਦੀ, ਉਹ ਕਰਾ ਦੇ, ਤਾਂ ਮੈਂ ਸਮਝਦਾ ਕਿ ਉਦੋਂ ਬਾਅਦ ਇਹ ਡੀਸੈਂਟਰਲਾਈਜ਼ ਪ੍ਰਬੰਧ ਦੀ ਸ਼ੁਰੂਆਤ ਹੋ ਜਾਣੀ ਉੱਥੋਂ। ਮੈਂ ਇੱਕ ਵਾਰ ਇੱਥੇ ਉਸ ਗੁਰਦਾਸਪੁਰ ਜ਼ਿਲ੍ਹੇ 'ਚ ਹੀ ਗਏ, ਉੱਥੇ ਉਹ ਕਹਿਣ ਜੀ ਵੀ ਸਰਬਸੰਮਤੀ ਤਾਂ ਹੁੰਦੀ ਨਹੀਂ ਹੈ ਇੱਕ ਪੰਚ 'ਤੇ ਵੀ। ਮੈਂ ਕਿਹਾ ਮੈਂ ਤਾਂ ਸਰਬਸੰਮਤੀ ਨਾਲ ਮੈਂਬਰ ਚੁਣਨ ਦੀ ਗੱਲ ਹੀ ਨਹੀਂ ਕਰ ਰਿਹਾ, ਮੈਂ ਤਾਂ ਗੁਰਮਤਿ ਜੁਗਤ ਨਾਲ ਉਮੀਦਵਾਰ ਚੁਣਨ ਦੀ ਗੱਲ ਕਰ ਰਿਹਾ ਜਿਹੜੇ ਆਪਣੇ ਆਪ ਨੂੰ ਪੰਥ ਕਹਾਉਂਦੇ ਆ। ਜੇ ਤੁਸੀਂ ਪੰਥ ਕਹਾ ਕੇ ਵੀ ਆਪਦੇ ਹਲਕੇ 'ਚ ਚਾਹੇ ਉਹ ਉਮੀਦਵਾਰ ਚੌਥੇ ਨੰਬਰ 'ਤੇ ਹੀ ਆ ਜਾਏ, ਘੱਟੋ ਘੱਟ ਇਹ ਤਾਂ ਪਤਾ ਲੱਗ ਜਾਊ ਕਿ ਪੰਥ ਦਾ ਭਲਾ ਚਾਹਣ ਵਾਲੇ ਕਿੰਨੇ ਕੁ ਬੰਦੇ ਆ, ਪੰਥ ਦੇ ਨਾਂ 'ਤੇ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਲੇ ਕਿੰਨੇ ਕੁ। ਛਾਣਨੀ ਤਾਂ ਹੌਲੀ ਹੌਲੀ ਲੱਗਦੀ ਹੁੰਦੀ ਹੈ, ਇੱਕੋ ਦਿਨ 'ਚ ਤਾਂ ਕੁਛ ਬਣਨਾ ਨਹੀਂ। ਵੀ ਘੱਟੋ ਘੱਟ ਆਪਾਂ ਆਪੋ ਆਪਣੇ ਹਲਕੇ ਦੇ ਵਿੱਚ ਇਹ ਯਤਨ ਹੁਣ ਤੋਂ ਆਰੰਭ ਕਰੀਏ। ਇਲੈਕਸ਼ਨ ਸਾਲ ਨੂੰ ਹੋਏ, 2 ਸਾਲ ਨੂੰ ਹੋਏ, 5 ਸਾਲ ਨੂੰ ਹੋਏ, ਕਿਉਂਕਿ ਉਹ ਤਾਂ ਸੈਂਟਰ ਨੇ ਪੋਲੀਟੀਕਲ ਹਾਲਾਤ ਦੇਖ ਕੇ ਕਰਾਉਣੀ ਹੁੰਦੀ, ਸਦਾ ਹੀ ਇੱਦਾਂ ਹੀ ਹੋਈ ਹੈ। ਆਪਾਂ ਆਪਣੇ ਇਲਾਕੇ 'ਚ ਇੰਨਾ ਕੁ ਯਤਨ ਕਰੀਏ ਕਿ ਆਪਾਂ ਉਮੀਦਵਾਰ ਹੈ ਜਿਹੜਾ ਉਹ ਪੰਜਾਂ ਸਿੰਘਾਂ ਰਾਹੀਂ ਚੁਣੀਏ। ਉਹਦੇ ਨਾਲ ਹੀ ਇਹ ਜਿਹੜਾ ਹੰਨੇ ਹੰਨੇ ਮੀਰੀ ਵਾਲਾ ਜਾਂ ਡੀਸੈਂਟਰਲਾਈਜ਼ਡ ਜਾਂ ਸੰਗਤਾਂ, ਸਥਾਨਕ ਸੰਗਤ ਦਾ ਪ੍ਰਬੰਧ ਹੈ, ਉਹਦੀ ਇਹ ਸ਼ੁਰੂਆਤ ਹੋ ਸਕਦੀ ਹੈ ਇਹਦੇ ਤੋਂ। ਅਤੇ ਤੀਜੀ ਗੱਲ ਜਿਹੜੀ ਆਪਣੀ ਇਲੈਕਸ਼ਨ ਦੀ ਹੋਈ ਹੈ, ਇਲੈਕਸ਼ਨ ਦੇ ਸੰਬੰਧ ਦੇ ਵਿੱਚ ਮੈਂ ਸਮਝਦਾ ਕਿ ਜੇ ਆਪਾਂ ਪੋਲੀਟੀਕਲ ਕੈਟਾਗਰਾਈਜੇਸ਼ਨ ਜਿਹੜੀ ਸੀਗੀ 18ਵੀਂ ਸਦੀ ਦੀ, ਜਿਹੜੀ ਮੈਂ ਪਹਿਲਾਂ ਗੱਲ ਕੀਤੀ, ਉਹਦੇ 'ਚ ਬਹੁਤ ਸਪਸ਼ਟ 4 ਹਿੱਸੇ ਸੀਗੇ। ਇੱਕ ਅਕਾਲੀ ਸੀਗੇ, ਪੋਲੀਟਿਕਸ ਉਹ ਵੀ ਕਰਦੇ ਸੀਗੇ। ਇੱਕ ਰਾਠ ਸਿੱਖ ਸੀਗੇ ਜਿਹੜੇ ਪੋਲੀਟੀਕਲ ਅਹੁਦਿਆਂ ਦੇ ਉੱਤੇ ਰਹਿ ਕੇ ਐਡਮਿਨਿਸਟ੍ਰੇਸ਼ਨ ਚਲਾਉਂਦੇ ਸੀਗੇ, ਜਿੰਨੇ 'ਚ ਆਪਣੀ ਸਾਰੇ ਮਿਸਲਾਂ ਵਾਲੇ ਸਰਦਾਰ ਆਉਂਦੇ ਹੀ ਨੇ। ਅਤੇ ਤੀਜੇ ਮਿਲਵਰਤਣੀਏ ਸੀਗੇ ਜਿਹੜੇ ਸੰਬੰਧਿਤ ਤਖਤ ਦੇ ਨਾਲ ਆਪਣੀ ਖੁਦ ਮੁਖਤਿਆਰ ਪਛਾਣ ਰੱਖਦੇ ਸੀਗੇ, ਪਰ ਉਹ ਉਸ ਵੇਲੇ ਦਾ ਜਿਹੜਾ ਵੀ ਤਖਤ ਦੇ ਉੱਤੇ ਬੈਠਾ ਰਾਜਾ ਹੋਵੇ ਉਹਨਾਂ ਮਿਲਵਰਤਨ ਕਰ ਲੈਂਦੇ ਸੀਗੇ। ਇੱਦਾਂ ਜਿੰਨੀਆਂ ਵੀ ਸਾਰੀਆਂ ਇਹ ਫੂਲਕਿਆਂ ਦੀਆਂ ਮਿਸਲਾਂ ਸੀਗੀਆਂ ਜਾਂ ਜੀਂਦ ਸੀਗੀ, ਇਹ ਪਟਿਆਲੇ ਵਾਲਿਆਂ ਦੀ ਸੀਗੀ, ਇਹ ਸਾਰੇ ਅੱਜ ਜਿੰਨੀਆਂ ਵੀ ਵੋਟ ਪੋਲੀਟਿਕਸ ਵਾਲੀਆਂ ਪਾਰਟੀਆਂ ਨੇ ਬੇਸਿਕਲੀ ਉਸ ਕੈਟੇਗਰੀ 'ਚ ਆਉਂਦੀਆਂ ਨੇ। ਅਤੇ ਇਹ ਜਦੋਂ ਪੰਥ ਦੇ ਜਾਂ ਗੁਰਦੁਆਰਾ ਪ੍ਰਬੰਧ ਦੇ ਕਿਸੇ ਮਸਲੇ 'ਚ ਦਖਲ ਦਿੰਦੀਆਂ ਨੇ, ਉਦੋਂ ਇਹ ਤਖਤਾਂ ਨੂੰ ਜਾਂ ਗੁਰਦੁਆਰਾ ਪ੍ਰਬੰਧ ਨੂੰ ਆਪਣੇ ਉਹ ਵੋਟ ਪੋਲੀਟਿਕਸ ਦੇ ਅਹੁਦਿਆਂ ਦੇ ਵਿੱਚ ਕਿੱਦਾਂ ਉੱਪਰ ਵਧਣਾ ਉਹਦੇ ਲਈ ਵਰਤਦੀਆਂ ਨੇ। ਅਤੇ ਇਹ ਗੱਲ ਵੀ ਸਥਾਪਿਤ ਕਰਨ ਵਾਲੀ ਆ ਕਿ ਜਿਨ੍ਹਾਂ ਨੇ ਵੋਟ ਪੋਲੀਟਿਕਸ ਲੜਨੀ ਆ, ਉਹ ਗੁਰਦੁਆਰਾ ਪ੍ਰਬੰਧ ਅਤੇ ਤਖਤ ਦੇ ਪ੍ਰਬੰਧ ਦੇ ਵਿੱਚ ਸਿੱਧਾ ਹਿੱਸਾ ਲੈਣ ਦੀਆਂ ਹੱਕਦਾਰ ਨਹੀਂ ਹੈ। ਉਹ ਸਹਿਯੋਗ ਕਰਨ, ਉਹ ਹੋਰ ਬਹੁਤ ਤਰੀਕੇ ਨਾਲ ਕੀਤਾ ਜਾ, ਕਿਉਂਕਿ ਉਦੋਂ ਵੀ ਬੜੇ ਮਿਲਵਰਤਨੀਏ ਸਹਿਯੋਗ ਕਰਦੇ ਸੀਗੇ। ਜਦੋਂ ਵੱਡਾ ਘੱਲੂਘਾਰਾ ਹੋਇਆ, ਉਦੋਂ ਪਟਿਆਲੇ ਵਾਲਿਆਂ ਨੇ ਜਦੋਂ ਅਬਦਾਲੀ ਸਿੱਖਾਂ ਨੂੰ ਮਾਰ ਰਿਹਾ ਸੀਗਾ ਉਦੋਂ ਤਾਂ ਨਹੀਂ ਕੋਈ ਮਦਦ ਕੀਤੀ, ਪਰ ਜਦੋਂ ਪਿੱਛੇ ਮੁੜ ਗਿਆ ਉਹ ਅਗਲੇ ਦਿਨ ਉਹਨਾਂ ਨੇ ਪਾਣੀ, ਮਰ੍ਹਮ ਪੱਟੀ, ਹੋਰ ਜੋ ਵੀ ਸਹਾਇਤਾ ਹੋ ਸਕਦੀ ਸੀਗੀ ਬਰਨਾਲੇ ਪਹੁੰਚ ਕੇ ਉਹਨਾਂ ਨੇ ਦਲ ਨੂੰ, ਵਹੀਰ ਨੂੰ ਦਿੱਤੀ। ਤਾਂ ਮਿਲਵਰਤਣੀਆਂ ਦਾ ਉਹ ਰੋਲ ਬਣਦਾ। ਤੋ ਉਹਦੇ ਲਈ ਵੀ ਪੰਥ ਦੇ ਵਿੱਚ ਇੱਕ ਗੱਲ ਚਲਾਉਣ ਦੀ ਸਿੱਖ ਸੰਗਤ ਦੇ ਵਿੱਚ ਲੋੜ ਹੈਗੀ ਹੈ ਕਿ ਇਹਨਾਂ ਦਾ ਦਾਇਰਾ ਕਿੱਥੇ ਕੁ ਤੱਕ ਹੈ। ਉਹ ਆਪਦੇ ਦਾਇਰੇ ਤੋਂ ਜਦੋਂ ਉਲੰਘ ਜਾਂਦੇ ਆ ਤੇ ਉਹ ਫਿਰ ਕੰਮ ਗੜਬੜ ਕਰਦੇ ਆ। ਅਕਾਲੀ ਦਲ ਦੇ ਵਿੱਚ ਇੱਕ ਇਹ ਵੀ ਮੇਰੇ ਖਿਆਲ 'ਚ ਆਪਣੇ ਜਾਣਨ ਦੀ ਲੋੜ ਹੈਗੀ ਕਿ ਜਦੋਂ ਇਹ ਵੋਟਾਂ ਵਾਲੇ ਸਿਸਟਮ 'ਚ 1950 ਤੋਂ ਬਾਅਦ ਅਕਾਲੀ ਦਲ ਪੂਰੀ ਤਰ੍ਹਾਂ ਆਇਆ, ਉਦੋਂ ਸ਼ੁਰੂ 'ਚ ਬੜੀਆਂ ਸਮੱਸਿਆ ਆਈਆਂ ਉਹਨਾਂ ਨੂੰ ਤੇ ਵੋਟਾਂ ਦਾ ਅਤੇ ਗੁਰਦੁਆਰਾ ਪ੍ਰਬੰਧ ਦਾ ਬੈਲੈਂਸ ਕਿੱਦਾਂ ਬਣਾਉਣਾ। ਉਹਨਾਂ ਨੇ ਐਕਸਪੈਰੀਮੈਂਟ ਵੀ ਕੀਤੇ। 57 'ਚ ਇਹ ਐਕਸਪੈਰੀਮੈਂਟ ਕੀਤਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਵੋਟਾਂ ਨਹੀਂ ਲੜਨੀਆਂ, ਜਿਹੜੇ ਸਾਡੇ 'ਚ ਵੋਟਾਂ ਲੜਨ ਵਾਲੇ MLA ਦੇ ਉਮੀਦਵਾਰ ਹੈਗੇ ਅਸੀਂ ਕਾਂਗਰਸ ਨੂੰ ਦੇ ਦਿਆਂਗੇ, ਅਸੀਂ ਸਿਰਫ SGPC ਲੜਨੀ ਹੈ। 57 'ਚ ਅਕਾਲੀ ਦਲ ਨੇ ਇੱਦਾਂ ਕੀਤੀ। ਉਹ ਪਰ ਜਦੋਂ ਸਟਰਗਲ ਸ਼ੁਰੂ ਹੋਈ ਪੰਜਾਬੀ ਮੋਰਚੇ ਦੀ, ਉਦੋਂ ਜਿਹੜੇ MLA Congress ਵੱਲੋਂ ਬਣੇ ਸੀਗੇ ਉਹਨਾਂ ਨੂੰ ਇਹਨਾਂ ਨੇ ਡਾਇਰੈਕਸ਼ਨ ਦਿੱਤੀ ਅਕਾਲੀ ਦਲ ਨੇ ਵੀ ਤੁਸੀਂ ਅਸਤੀਫਾ ਦੇ ਦਿਓ। ਉਹ ਫਿਰ ਅਸਤੀਫਾ ਦੇਣ ਨੂੰ ਨਾ ਕੋਈ ਮੰਨੇ, ਰਾਜਗੱਦੀ ਨੂੰ ਛੱਡਣ ਨੂੰ ਚਿੱਤ ਨਹੀਂ ਕਰਦਾ ਕਿਸੇ ਦਾ। ਫਿਰ ਇਹਨਾਂ ਨੇ ਇੱਕ ਨਵਾਂ ਪ੍ਰਬੰਧ ਲਿਆਂਦਾ। ਉਸ ਪ੍ਰਬੰਧ 'ਚ ਇਹਨਾਂ ਨੇ ਇਹ ਲਿਆਂਦਾ ਵੀ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਹੈ, ਜ਼ਿਲ੍ਹਾ ਜਥੇਦਾਰ ਹੈ ਅਤੇ ਸਰਕਲ ਜਥੇਦਾਰ, ਅਕਾਲੀ ਦਲ 'ਚ ਤਿੰਨ ਪੱਧਰੇ ਹੁੰਦੇ ਸੀਗੇ। ਇਹ ਨਹੀਂ ਇਲੈਕਸ਼ਨ ਲੜੂਗੇ, ਪਾਰਲੀਮਾਨੀ ਪਾਰਟੀ ਵੱਖਰੀ ਹੋਊਗੀ, ਪਰ ਜਿਹੜਾ ਪਾਵਰ ਦਾ ਬੈਲੈਂਸ ਹੈ ਉਹ ਅਕਾਲੀ ਜਥੇਦਾਰਾਂ ਕੋਲ ਹੋਊਗਾ। ਭਾਵ ਕਿ ਜਿਸ ਕਿਸੇ ਨੇ ਵੀ MLA ਲੜਨਾ ਹੈ ਉਹਨੇ ਆਪਣੀ ਜਿਹੜੀ ਅਰਜੀ ਆ ਉਹ ਸਰਕਲ ਜਥੇਦਾਰ ਤੋਂ ਰਿਕਮੈਂਡ ਕਰਾ ਕੇ ਲੈ ਕੇ ਆਉਣੀ ਹੈ। ਜੇ ਸਰਕਲ ਜਥੇਦਾਰ ਉਹਦੀ ਅਰਜੀ ਨਾ ਰਿਕਮੈਂਡ ਕਰੇ ਤਾਂ ਉੱਪਰ ਜਿਹੜਾ ਪਾਰਲੀਮਾਨੀ ਬੋਰਡ ਹੈ ਉਹ ਉਹਦੀ ਐਪਲੀਕੇਸ਼ਨ ਨੂੰ ਵਿਚਾਰ ਹੀ ਨਹੀਂ ਸਕਦਾ ਸੀਗਾ। ਜਿਹੜੀ ਪਾਵਰ ਸੀਗੀ ਉਹ ਬਿਲਕੁਲ ਥੱਲੇ ਰੱਖੀ। ਤਾਂ ਉਹ ਵੀ ਥੋੜ੍ਹਾ ਕੁ ਟਾਈਮ ਚੱਲਿਆ ਕੰਮ, ਪਰ ਜਦੋਂ ਸਰਕਾਰ ਬਣਨ ਲੱਗ ਗਈ ਉਦੋਂ ਫਿਰ ਕੰਮ ਕਰਾਉਣ ਦੇ ਲਈ ਅਕਾਲੀ ਦਲ ਮੋਰਚਿਆਂ 'ਚ ਜਾਣ ਤੋਂ ਹਟ ਗਿਆ। ਫਿਰ ਜਿਹੜਾ ਪਾਵਰ ਦਾ ਸੈਂਟਰ ਹੈ ਉਹ ਹੌਲੀ ਹੌਲੀ MLA ਕੋਲ ਟਿਲਟ ਕਰ ਗਿਆ, ਉਹ ਫਿਰ ਕੰਮ ਉਲਟਾ ਹੋ ਗਿਆ, MLA ਜਥੇਦਾਰ ਲਾਉਣ ਲੱਗ ਗਏ। ਸੋ ਉਹ ਜਿਹੜਾ ਇੱਕੋ ਪਾਰਟੀ ਦੇ ਵਿੱਚ ਦੋ ਸਿਸਟਮ ਚਲਾ ਕੇ ਦੇਖੇ ਉਹਨਾਂ ਨੇ, ਉਹ ਜਦੋਂ ਪਾਵਰ 'ਚ ਆ ਗਏ ਉਦੋਂ ਉਹ ਫੇਲ ਹੋ ਗਿਆ। ਬਰਨਾਲਾ ਮੇਰੇ ਖਿਆਲ ਦੇ ਵਿੱਚ ਪਹਿਲਾ ਅਕਾਲੀ ਦਲ ਦਾ ਪ੍ਰਧਾਨ ਸੀਗਾ ਜਿਹੜਾ ਪ੍ਰਧਾਨ ਹੋਣ ਦੇ ਬਾਵਜੂਦ ਵੀ ਇਲੈਕਸ਼ਨ ਲੜਿਆ।
ਉਦੋਂ ਪਹਿਲਾਂ ਅਕਾਲੀ ਦਲ ਦੇ ਕੋਈ ਵੀ ਪ੍ਰਧਾਨ ਇਲੈਕਸ਼ਨ ਨਹੀਂ ਲੜੇ। ਇਲੈਕਸ਼ਨ ਉਹ ਲੜੇ ਜਦੋਂ ਉਹ ਆਪ ਨਹੀਂ ਪ੍ਰਧਾਨ ਸੀਗੇ। ਮਤਲਬ ਤਲਵੰਡੀ ਵੀ ਇਲੈਕਸ਼ਨ ਲੜਿਆ, ਪਰ ਉਦੋਂ ਲੜਿਆ ਜਦੋਂ ਨਹੀਂ ਪ੍ਰਧਾਨ ਸੀਗਾ। ਜਦੋਂ ਬਣ ਗਿਆ ਪ੍ਰਧਾਨ ਫਿਰ ਨਹੀਂ ਲੜਿਆ। ਬਰਨਾਲੇ ਤੋਂ ਬਾਅਦ ਫਿਰ ਜਦੋਂ ਹੌਲੀ ਹੌਲੀ ਹੋਇਆ ਕੰਮ ਡਾਊਨਗ੍ਰੇਡ, ਜਦੋਂ ਬਾਦਲ ਆਇਆ ਉਦੋਂ ਫਿਰ ਬਿਲਕੁਲ ਹੀ ਥੱਲੇ ਚਲਿਆ ਗਿਆ। ਉਹ ਅਕਾਲੀ ਦਲ ਦਾ ਪ੍ਰਧਾਨ ਹੀ ਇਲੈਕਸ਼ਨ ਲੜਨ, ਪਰਿਵਾਰ ਹੀ ਲੜਨ ਲੱਗ ਪਿਆ ਇਲੈਕਸ਼ਨ। ਸੋ ਮੇਰੇ ਖਿਆਲ ਦੇ ਵਿੱਚ ਇੱਕ ਸਟਰਕਚਰ ਰਾਹੀਂ ਇਹ ਦੋ ਚੀਜ਼ਾਂ ਨਹੀਂ ਚੱਲਣੀਆਂ। ਇਹਦੇ ਲਈ ਇੱਕ ਵੱਖਰੀ ਸੈਟਅਪ ਦੀ ਲੋੜ ਹੈਗੀ ਸਿੱਖਾਂ ਨੂੰ, ਅਤੇ ਉਹਦੇ ਲਈ ਮੇਰੇ ਖਿਆਲ ਜਿਹੜਾ ਦਾਇਰਾ ਅਕਾਲੀ ਦਲ ਦਾ, ਉਹ ਉਹਦੇ ਜਿਹੜੀ ਇੱਥੇ ਵੋਟ ਪੋਲੀਟਿਕਸ ਲੜਨੀ ਆ ਤਾਂ ਉਸ ਦਾਇਰੇ 'ਚ ਲੜੀ ਜਾ ਸਕਦੀ ਵੱਧ ਅਧਿਕਾਰਾਂ 'ਤੇ। ਵੱਧ ਅਧਿਕਾਰਾਂ ਤੋਂ ਘੱਟ ਤੁਸੀਂ ਜੋ ਅਕਾਲੀ ਦਲ ਹੁਣ ਕਰਦਾ, ਇਹ ਵਿਕਾਸ ਦੇ ਮੁੱਦੇ 'ਤੇ ਲੜਨੀ ਆ, ਉਹ ਵੈਸੇ ਹੀ ਪੋਲੀਟਿਕਸ ਦਾ ਟਾਈਮ ਲੰਘ ਗਿਆ ਹੋਇਆ। ਜਦ ਤੁਹਾਡੇ ਕੋਲ ਕੋਈ ਅਧਿਕਾਰ ਹੀ ਨਹੀਂ ਹੈਗੇ ਸੂਬਿਆਂ ਦੇ ਕੋਲ, ਤੇ ਇੱਥੇ ਸੱਤਾ 'ਚ ਆਉਣ ਦਾ ਕੋਈ ਨੁਕਤਾ ਹੀ ਨਹੀਂ ਹੈ ਰਹਿ ਗਿਆ। ਤਾਂ ਮੇਰੇ ਖਿਆਲ ਦੇ ਵਿੱਚ ਉਹਦਾ ਜਿਹੜਾ ਦਾਇਰਾ ਹੈਗਾ ਉਹ ਇੱਕ ਖੇਤਰੀ ਪਾਰਟੀ ਜਿਹੜੀ ਆਪਦੇ ਫੈਡਰਲ ਸਟਰਕਚਰ ਦੇ ਲਈ, ਜਿਹੜੀ ਦੁਨੀਆ ਦੇ ਬੈਸਟ ਫੈਡਰਲ ਸਟਰਕਚਰ ਹੈ ਨਾ, ਉਹਨਾਂ ਦੇ ਹਿਸਾਬ ਲਈ ਲੜਨ ਵਾਲੀ ਹੋਵੇ। ਅਤੇ ਉਹਦਾ ਦਾਇਰਾ ਜੋ ਹੁਣ ਮੈਂ ਐਕਸਪੀਰੀਅੰਸ ਕੀਤਾ ਕਿਸਾਨੀ ਮੋਰਚੇ ਤੋਂ ਬਾਅਦ, ਉਹ ਜੋ ਸਿੱਖ ਰਾਜ ਦਾ, ਸਿੱਖ ਮਿਸਲਾਂ ਦਾ ਜਿੱਥੇ ਤੱਕ ਰਾਜ ਰਿਹਾ, ਜਿੱਥੇ ਤੱਕ ਸਿੱਖਾਂ ਦੇ ਘੋੜਿਆਂ ਦੇ ਪੌੜਾਂ ਦੇ ਨਿਸ਼ਾਨ ਹੈਗੇ, ਉੱਥੇ ਤੱਕ ਸਿੱਖ ਰਾਜ ਕਰ ਸਕਦੇ। ਸਹਾਰਨਪੁਰ ਤੋਂ ਇੱਥੇ ਵੀਰ ਆਏ ਹੋਏ ਆ। ਬੜੀ ਦਿਲਚਸਪ ਗੱਲ ਇਹ ਹੈ ਕਿ ਸਿੱਖਾਂ ਨੇ ਦੋਨੋਂ ਵਾਰ ਜਦੋਂ ਰਾਜ ਸਥਾਪਿਤ ਹੋਇਆ, ਪਹਿਲਾਂ ਸੂਬਾ ਸਰਹੰਦ ਜਿੱਤਿਆ, ਉਦੋਂ ਬਾਅਦ ਸੂਬਾ ਸਹਾਰਨਪੁਰ ਜਿੱਤਿਆ, ਦੋਵੇਂ ਵਾਰ। ਦੁਆਬਾ ਦੇ ਵਿੱਚ, ਮਾਝੇ ਦੇ ਵਿੱਚ ਜਾਂ ਹੋਰ ਇਲਾਕਿਆਂ 'ਚ ਉਦੋਂ ਬਾਅਦ ਰਾਜ ਸਥਾਪਿਤ ਹੋਇਆ। ਸਿੱਖਾਂ ਦਾ ਰਾਜ ਦੀ ਹੱਦ ਗੰਗਾ ਤੱਕ, ਜਿਹੜਾ ਸਹਾਰਨਪੁਰ ਸੂਬਾ ਉਹ ਰਾਜਧਾਨੀ ਸੀਗੀ, ਅੱਗੇ ਰਾਜਧਾਨੀ ਦੇ ਨਾਂ ਦੇ ਨਾਲ ਸੂਬੇ ਨੂੰ ਕਹਿ ਦਿੰਦੇ ਸੀਗੇ, ਉਹ ਗੰਗਾ ਤੱਕ ਹੁੰਦੀ ਸੀਗੀ, ਯਾਨੀ ਕਿ ਜਮਨਾ ਤੋਂ ਪਾਰ ਸਿੱਖਾਂ ਦਾ ਰਾਜ ਰਿਹਾ ਹੋਇਆ। ਤੋ ਅੱਜ ਵੀ ਉਹ ਜਿਹੜਾ ਕਿਸਾਨੀ ਐਜੀਟੇਸ਼ਨ ਸੀਗਾ ਉਹਦਾ ਪ੍ਰਭਾਵ ਵੀ ਲਗਭਗ ਉਹਨਾਂ ਖੇਤਰਾਂ 'ਚ ਹੀ ਸੀਗਾ ਜਿੱਥੇ ਤੱਕ ਸਿੱਖਾਂ ਦਾ ਕਿਤੇ ਨਾ ਕਿਤੇ ਰਾਜ ਰਿਹਾ ਹੋਇਆ। ਜਿੱਦਾਂ ਇੱਧਰ ਨੂੰ ਭਰਤਪੁਰ ਤੱਕ ਸਿੱਖ ਜਾਂਦੇ ਰਹੇ, ਚਾਹੇ ਸੂਰਜਮਲ ਦੀ ਮਦਦ ਲਈ ਜਾਂਦੇ ਰਹੇ ਆ। ਰਾਜਸਥਾਨ ਦੇ ਵੀ ਉਹਨਾਂ ਖੇਤਰਾਂ ਤੱਕ ਹੀ ਉਹਦਾ ਪ੍ਰਭਾਵ ਸੀਗਾ ਜਿੱਥੇ ਸਿੱਖ ਚਾਹੇ ਲੁਕਣਗਾਹ ਦੇ ਤੌਰ 'ਤੇ ਜਾਂਦੇ ਰਹੇ। ਤਾਂ ਕੁਦਰਤ ਵਸੇ ਹੀ ਹੈ ਇਹ ਇੱਦਾਂ ਦਾ ਵੀ ਉਸ ਉਸ ਏਰੀਏ ਤੱਕ ਰਾਜ ਹੈਗਾ। ਅਤੇ ਉੱਥੇ ਤੱਕ ਸਿੱਖਾਂ ਦੇ, ਜੇ ਸਿੱਖ ਸੈਂਟਰ ਦੇ ਖਿਲਾਫ ਵੱਧ ਅਧਿਕਾਰਾਂ ਦੀ ਲੜਾਈ ਦੀ ਅਗਵਾਈ ਕਰਦੇ ਆ, ਤਾਂ ਉੱਥੇ ਤੱਕ ਦੀਆਂ ਜਿਹੜੀਆਂ ਸਾਰੀਆਂ ਕਮਿਊਨਿਟੀਆਂ ਹੈਗੀਆਂ ਉਹਨਾਂ 'ਚ ਵੋਟ ਪੋਲੀਟਿਕਸ ਕਰਨ ਦੇ ਆਧਾਰ ਪੈਦਾ ਹੋ ਗਏ। ਮੈਂ ਨਹੀਂ ਕਹਿੰਦਾ ਵੀ ਉਹ ਜਾ ਕੇ ਤੁਹਾਨੂੰ ਕਿਸੇ ਨੇ ਹਾਰ ਹੀ ਪਾ ਦੇਣੇ, ਬਟ ਆਧਾਰ ਪੈਦਾ ਹੋ ਗਿਆ ਹੈ। ਇਹਨੂੰ ਗਾਹਾਂ ਕਿੱਦਾਂ ਬਿਲਡ ਕਰਨਾ ਉਹ ਵੱਖਰੀ ਗੱਲ ਹੈ। ਅਤੇ ਤੀਜੀ ਜਿਹੜੀ ਆਜ਼ਾਦੀ ਦੀ ਲੜਾਈ ਦੀ ਗੱਲ ਖਾਲਿਸਤਾਨ ਦੀ ਚੱਲਦੀ ਹੈ, ਉਸ ਵਕਤ ਜਦੋਂ ਇਹ ਮੂਵਮੈਂਟ ਸ਼ੁਰੂ ਹੋਈ, ਉਹਦੀਆਂ ਈਵੈਂਟਸ 'ਤੇ ਜਿਹੜੇ ਰਿਸਪੌਂਸ ਦਿੱਤੇ, ਉਹ ਰਿਸਪੌਂਸ ਨੇ ਦੁਬਾਰਾ ਸਿੱਖਾਂ ਦਾ ਜਿਹੜਾ ਇਤਿਹਾਸ 18ਵੀਂ ਸਦੀ ਵਾਲਾ ਸੀਗਾ ਉਹ ਦੁਬਾਰਾ ਦੁਹਰਾ ਕੇ ਦੱਸਿਆ, ਜਿਹਦੇ ਨਾਲ ਅੱਜ ਸਾਨੂੰ ਉਹ ਇੱਕ ਲਾਂਚਿੰਗ ਪੈਡ ਬਣ ਗਿਆ, ਜਿਹਦੇ ਨਾਲ ਗਾਹਾਂ ਵਾਲੀਆਂ ਜਨਰੇਸ਼ਨਾਂ ਲਈ ਦੁਬਾਰਾ ਉਹ ਰੈਫਰੈਂਸ ਖੜ੍ਹ ਗਏ।
ਹਲੇਮੀ ਰਾਜ ਸਥਾਪਿਤ ਕਰਨ ਦੇ, ਆਪਣਾ ਰਾਜ ਸਥਾਪਿਤ ਕਰਨ ਦੇ। ਤਾਂ ਉਸ ਲਹਿਰ ਤੋਂ ਬਾਅਦ ਹੁਣ ਜਿਹੜਾ ਸਮਾਂ ਹੈਗਾ ਉਹ ਬੇਸਿਕਲੀ ਕਪੈਸਿਟੀ ਬਿਲਡਿੰਗ ਦਾ। ਨਵੀਂ ਜਨਰੇਸ਼ਨ ਜਿਹੜੀ ਸਾਡੀ ਹੈਗੀ ਆ, ਨਵਿਆਂ ਨੂੰ ਵੀ 20-20 ਸਾਲ ਤਾਂ ਹੋਏ ਗਏ। ਜੇ ਦੁਨੀਆਂਦਾਰੀ ਦੇ ਹਿਸਾਬ ਨਾਲ ਚੱਲੀਏ, ਉੱਦਾਂ ਤਾਂ ਰਾਜ ਚਲੋ ਮਹਾਰਾਜ ਨੇ ਬਖਸ਼ਿਸ਼ ਕਰਨਾ ਹੈ ਨਾ, ਉਹਦੇ ਲਈ ਆਪਾਂ ਨੂੰ ਆਪਣੀ ਪਾਤਰਤਾ ਬਣਾਉਣੀ ਪੈਂਦੀ। ਜੇ ਦੁਨੀਆਂਦਾਰੀ ਦੇ ਹਿਸਾਬ ਨਾਲ ਚੱਲਣਾ ਤਾਂ ਰਾਜ ਉਦੋਂ ਹੀ ਬਣਦੇ ਨੇ ਹੁਣ ਜਦੋਂ ਕੋਈ ਵੱਡੇ ਇੰਟਰਨੈਸ਼ਨਲ ਘਟਨਾਵਾਂ ਵਾਪਰਦੀਆਂ ਨੇ। ਤਾਂ ਇੰਟਰਨੈਸ਼ਨਲ ਘਟਨਾਵਾਂ ਹੁਣ ਡਿਊ ਹੀ ਨੇ। ਕਲਾਈਮੇਟ ਚੇਂਜ ਕਰਕੇ ਜਿੰਨੀ ਅਨਸਟੇਬਿਲਿਟੀ ਹੈਗੀ ਆ, ਜਿੰਨੀ ਸਾਰੀ ਵਰਲਡ ਪੋਲੀਟਿਕਸ ਦੀ ਅਨਸਟੇਬਿਲਿਟੀ ਹੈਗੀ, ਈਵਨ ਇੰਡੀਆ ਦੇ ਵਿੱਚ ਜਿਸ ਤਰ੍ਹਾਂ ਦੀਆਂ ਹਿੰਦੂ ਰਾਸ਼ਟਰ ਬਣਾਉਣ ਵਾਲੀਆਂ ਚੇਂਜਸ ਆ ਰਹੀਆਂ, ਉਹਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਪ ਹੀ ਸਿਚੁਏਸ਼ਨ ਜਿਹੜੀ ਉਹ ਬਹੁਤ ਵੋਲਾਟਾਈਲ ਹੋ ਜਾਣੀ ਹੈ, ਜਿਹਦੇ ਵਿੱਚੋਂ ਨਵੇਂ ਸਟਰਕਚਰ ਉੱਭਰਨ ਦੀ ਸਮਰੱਥ ਪੈਦਾ ਹੋ ਜਾਣੀ। ਸੋ ਇਹ ਉੱਦਾਂ ਦਾ ਸਮਾਂ ਆ ਜਿੱਦਾਂ ਦਾ ਸਮਾਂ 1930 ਦੇ ਇਰਦ ਗਿਰਦ ਸੀਗਾ। ਉਦੋਂ ਮੇਰੇ ਖਿਆਲ 'ਚ ਆਪਾਂ ਇਹ ਖਤਾ ਖਾਏ, ਕਾਂਗਰਸ ਇਸੇ ਕਰਕੇ ਰਾਜ ਕਰ ਗਈ। ਚਾਹੇ ਕਾਂਗਰਸ ਨੂੰ ਇਹ ਵੀ ਚਲੋ ਆਪਾਂ ਮੰਨ ਸਕਦੇ ਹਾਂ ਕਿ ਉਹ ਬ੍ਰਿਟਿਸ਼ਰਸ ਦੀ ਇੱਕ ਆਪ ਇਵੋਲਵ ਕੀਤੀ ਹੋਈ ਕਲਾਸ ਸੀਗੀ, ਜਿਹੜੀ ਉਹਨਾਂ ਵਰਗੀ ਸੀਗੀ ਸੁਭਾਅ ਕਰਕੇ, ਮੋਰਲਸ ਕਰਕੇ, ਐਥਿਕਸ ਕਰਕੇ, ਜਿਨ੍ਹਾਂ ਨੂੰ ਉਹ ਰਾਜ ਦੇ ਕੇ ਆਪਣੇ ਇੰਟਰਸਟ ਸੁਰੱਖਿਅਤ ਸਮਝਦੇ ਸੀਗੇ। ਪਰ ਨਾਲ ਗੱਲ ਇੱਕ ਇਹ ਵੀ ਹੈਗੀ ਕਿ ਉਦੋਂ ਤੋਂ 1930 ਤੋਂ ਬਾਅਦ ਕਾਂਗਰਸ ਨੇ ਪੋਸਟ ਬ੍ਰਿਟਿਸ਼ ਸਿਚੁਏਸ਼ਨ ਡੀਲ ਕਰਨੀ ਸ਼ੁਰੂ ਕਰ ਲਈ ਵੀ ਜਦੋਂ ਅੰਗਰੇਜ਼ ਚਲੇ ਜਾਣਗੇ ਤੇ ਅਸੀਂ ਬਾਕੀ ਸਾਰਿਆਂ ਨੂੰ ਕਿੱਦਾਂ ਕਾਬੂ ਕਰਨਾ। ਕਿਸੇ ਨੂੰ ਨਹੀਂ ਪੁਚਕਾਰ ਲਿਆ ਜਿੱਦਾਂ ਸਿੱਖਾਂ ਨੂੰ। ਹੁਣ ਆਪਾਂ ਜੋ ਮਰਜ਼ੀ ਕਹੀ ਜਾਈਏ ਵੀ ਫਲਾਨਾ ਗਦਾਰੀ ਕਰ ਗਿਆ ਜਾਂ ਉਹ ਕਰ ਗਿਆ, ਇਨ ਜਨਰਲ ਸਿੱਖ ਸਹਿਮਤ ਸੀਗੇ ਕਾਂਗਰਸ ਨਾਲ ਜਾਣ 'ਚ, ਉਹਨਾਂ ਨੇ ਪੁਚਕਾਰ ਹੀ ਲਏ ਸੀਗੇ। ਉਹ ਬੜੀ ਦਿਲਚਸਪ ਗੱਲ ਹੈਗੀ, 1950 ਤੋਂ ਪਹਿਲਾਂ ਜਿੰਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਸਾਰੇ ਕਾਂਗਰਸ 'ਚ ਗਏ, ਸਾਰੇ। ਅਕਾਲ ਤਖਤ ਦੇ ਜਥੇਦਾਰ MLA ਬਣਨ ਲਈ ਕਾਂਗਰਸ 'ਚ ਗਏ। ਮਾਸਟਰ ਤਾਰਾ ਸਿੰਘ ਤੋਂ ਬਿਨਾਂ ਕੋਈ ਐਸਾ ਪ੍ਰਧਾਨ ਨਹੀਂ ਹੈ ਜਿਹੜਾ ਕਾਂਗਰਸ 'ਚ ਨਹੀਂ ਗਿਆ। ਪ੍ਰਤਾਪ ਸਿੰਘ ਆਪ ਨਹੀਂ ਗਿਆ, ਉਹਦਾ ਮੁੰਡਾ ਸਵਰਨ ਸਿੰਘ ਫੋਰਨ ਮਿਨਿਸਟਰ ਬਣ ਗਿਆ। ਸੋ ਥੋਕ ਦੇ ਵਿੱਚ ਸਿੱਖ ਗਏ ਕਾਂਗਰਸ 'ਚ, ਇਸ ਕਰਕੇ ਗਏ ਕਿ ਉਹਨਾਂ ਨੂੰ ਲੱਗਿਆ ਕਿ ਇਹਦੇ ਰਾਹੀਂ ਅਸੀਂ ਆਪਣੇ ਇੰਟਰਸਟ ਹੱਲ ਕਰ ਸਕਦੇ ਹਾਂ। ਸੋ ਕਾਂਗਰਸ ਨੇ ਸਿੱਖਾਂ ਨੂੰ ਹੋਰ ਤਰ੍ਹਾਂ ਡੀਲ ਕੀਤਾ, ਮੁਸਲਮਾਨਾਂ ਨੂੰ ਹੋਰ ਤਰ੍ਹਾਂ ਡੀਲ ਕੀਤਾ, ਰਾਜਿਆਂ ਨੂੰ ਹੋਰ ਤਰ੍ਹਾਂ ਡੀਲ ਕੀਤਾ, ਸਾਰਿਆਂ ਨੂੰ ਆਪੋ ਆਪਣੇ ਹਿਸਾਬ ਦੇ ਨਾਲ ਉਹਨੇ ਡੀਲ ਕੀਤਾ ਵੀ ਜਦੋਂ ਅੰਗਰੇਜ਼ ਜਾਣਗੇ ਕਿੱਦਾਂ ਕਾਬੂ ਕਰਨੇ ਨੇ। ਸਾਡੇ ਲਈ ਵੀ ਸੇਮ ਸਿਚੁਏਸ਼ਨ ਹੈਗੀ ਆ ਕਿ ਜੇ ਸਾਰਾ ਕੁਛ ਹਿਲਦਾ ਆ, ਉਹਦੇ ਵਿੱਚ ਉਸ ਸਿਚੁਏਸ਼ਨ ਦੇ ਵਿੱਚ ਅਸੀਂ ਕਿਸ ਤਰ੍ਹਾਂ ਅਲਾਇੰਸ ਬਣਾਉਣੇ ਨੇ। ਤਾਂ ਮੈਂ ਇੱਥੇ ਕਹਿ ਕੇ ਸਮਾਪਤੀ ਕਰੂੰਗਾ ਵੀ ਟਾਈਮ ਮੈਂ ਜ਼ਿਆਦਾ ਲੈ ਗਿਆ। ਅਤੇ ਜੋ ਸਿਚੁਏਸ਼ਨ ਸਿੱਖ ਰਾਜ ਵੇਲੇ ਜਿੱਥੇ ਛੱਡੀ ਸੀਗੀ ਅਕਾਲੀਆਂ ਨੇ ਬਾਬਾ ਹਨੂਮਾਨ ਸਿੰਘ ਹੋਣਾਂ ਦੀ ਸ਼ਹੀਦੀ ਤੋਂ ਬਾਅਦ, ਉਦੋਂ ਬਾਅਦ ਇੱਕ ਵਕਤ ਅਕਾਲੀ ਡਿਸਟਰੋਏ ਹੋ ਗਏ ਸੀਗੇ। ਉੱਥੋਂ ਆਪਾਂ ਨੂੰ ਅਕਾਲੀਆਂ ਦੇ ਜਥੇ ਕ੍ਰੀਏਟ ਕਰਨੀ, ਜਿੱਥੇ ਉਹਨਾਂ ਦੀ ਤਲਵਾਰ ਡਿੱਗੀ ਸੀਗੀ ਉਹ ਚੱਕ ਕੇ ਉਸ ਤਰ੍ਹਾਂ ਦੇ ਬੰਦੇ ਇਕੱਠੇ ਕਰਨ ਦੀ ਲੋੜ ਹੈ।
ਤੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਪੋਲਿਟਿਕਸ ਸੀਗੀ, ਜਿੱਥੇ ਉਹ ਉਹਦੇ ਕੋਲੋਂ ਛੁੱਟੀ, ਉਹਨੂੰ ਵੀ ਪਤਾ ਸੀਗਾ ਕਿ ਚਾਹੇ ਰਾਜ ਪੰਜਾਬ 'ਤੇ ਹੀ ਕਰਨਾ ਸੀਗਾ, ਬਟ ਅੰਗਰੇਜ਼ਾਂ ਨਾਲ ਇਕੱਲੇ ਪੰਜਾਬੀ ਹੋਣ ਦੇ ਨਾਤੇ ਜਾਂ ਸਿੱਖ ਹੋਣ ਦੇ ਨਾਤੇ ਨਹੀਂ ਲੜਿਆ ਜਾ ਸਕਦਾ ਸੀਗਾ। ਇਸ ਕਰਕੇ ਉਹਨੇ ਅੰਗਰੇਜ਼ਾਂ ਦੇ ਖਿਲਾਫ ਲੜਨ ਦੇ ਲਈ ਪੋਲੀਟੀਕਲ ਅਲਾਇੰਸ ਕ੍ਰੀਏਟ ਕੀਤੇ, ਮਰਾਠਿਆਂ ਨਾਲ ਕੀਤਾ, ਹੈਦਰਾਬਾਦ ਦੇ ਨਿਜ਼ਾਮ ਨਾਲ ਕੀਤਾ, ਨੇਪਾਲ ਵਾਲਿਆਂ ਨਾਲ ਕੀਤਾ, ਅਸਾਮ ਵਾਲਿਆਂ ਦੇ ਨਾਲ ਕੀਤਾ, ਔਰ ਉਹਨਾਂ ਦੀ ਕਪੈਸਿਟੀ ਬਿਲਡਿੰਗ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਨੂੰ ਆਪਣੇ ਕਮਾਂਡਰ ਭੇਜ ਕੇ ਸਿਖਲਾਈ ਦਿੱਤੀ, ਹਥਿਆਰ ਦਿੱਤੇ। ਉਹ ਗੱਲ ਵੱਖਰੀ ਆ ਕਿ ਲਾਸਟ ਫਾਈਨਲ ਜਦੋਂ ਇਹ ਸਾਰੀ ਲੜਾਈ ਹੋਣੀ ਸੀ ਉਦੋਂ ਉਹ ਨਹੀਂ ਸੀਗਾ। ਅੱਜ ਵੀ ਸਾਨੂੰ ਉਸੇ ਪ੍ਰਕਾਰ ਦਾ ਪੈਨ ਇੰਡੀਆ ਅਲਾਇੰਸ ਜਿਹੜਾ ਕ੍ਰੀਏਟ ਕਰਨਾ ਪੈਣਾ, ਚਾਹੇ ਅਸੀਂ ਲੈਣਾ ਪੰਜਾਬ ਹੀ ਹੈ। ਤਾਂ ਉਹ ਵੀ ਗੱਲ ਉੱਥੋਂ ਹੀ ਸ਼ੁਰੂ ਕਰਨੀ ਪੈਣੀ ਹੈ ਜਿੱਥੋਂ ਆਪਾਂ ਆਪਣੀਆਂ ਛੁੱਟੀਆਂ ਨੇ ਗੱਲਾਂ ਉਦੋਂ 1849 'ਚ। ਸੋ ਇਸ ਕਰਕੇ ਸਮੇਂ ਸਿੱਖਾਂ ਲਈ ਬਹੁਤ ਫੇਵਰੇਬਲ ਨੇ। ਬਹੁਤੀ ਵਾਰੀ ਅਸੀਂ ਇੰਡੀਅਨ ਸਟੇਟ 'ਚ 84 ਤੋਂ ਲੈ ਕੇ 94 ਤੱਕ ਉਹਦੇ 'ਚ ਬਰੀਚ ਕ੍ਰੀਏਟ ਕਰਨ ਦੇ ਲਈ ਲੜਾਈ ਲੜੇ, ਉਹਨੂੰ ਹਿਲਾਉਣ ਦੇ ਲਈ ਲੜਾਈ ਲੜੇ। ਜੇ ਸਾਰੀ ਸਿਚੁਏਸ਼ਨ ਉਹ ਤਾਂ ਹੁਣ ਆਪ ਹੀ ਹਿੱਲ ਰਹੀ, ਉਹ ਚਾਹੇ ਬਾਹਰਲੇ ਪ੍ਰੈਸ਼ਰ ਕਹਿ ਲਓ, ਚਾਹੇ ਇਕਨੋਮਿਕਸ ਦੇ ਕਹਿ ਲਓ, ਚਾਹੇ ਹੋਰ ਵੀ ਬੜੀਆਂ ਗੱਲਾਂ, ਉਹ ਆਪ ਹੀ ਹਿੱਲ ਰਹੀ ਹੈ ਨਾ। ਹੁਣ ਉਦੋਂ ਅਗਲੀ ਗੱਲ ਹੈ ਕਰਨ ਵਾਲੀ। ਸੋ ਉਸ ਹਿਸਾਬ ਦੇ ਨਾਲ ਆਪਾਂ ਨੂੰ ਸੋਚਣ ਦੀ ਲੋੜ ਹੈਗੀ ਹੈ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।